ਕੁਝ ਭੁੱਲ ਨਾ ਜਾਵਾਂ ਬਸ। ਹਾਂ, ਮੇਨ ਤਾਂ ਰਿਜ਼ਿਊਮ ਹੀ ਆ।
ਵਾਓ ਮੰਮੀ, ਬਾਲੀ ਸੋਹਣੀ ਲੱਗੀ ਨੇ ਸੱਚੀ। ਮੈਨੂੰ ਤਾਂ ਐਂ ਲੱਗਦਾ ਮੇਰੀ ਨਜ਼ਰ ਲੱਗੂ ਤੈਨੂੰ। ਜਦੋਂ ਬਾਹਰ ਜਾਏਂਗੀ ਨਾ, ਮੈਂ ਕਾਲਾ ਟਿੱਕਾ ਲਾ ਕੇ ਭੇਜੂੰਗੀ।
ਅੱਛਾ, ਹੁਣ ਮੇਰੇ ਲੱਛਣਾਂ ਤੇ ਆ ਗਈ।
ਹਾਂ।
ਹੁਣ ਜਿਵੇਂ ਤੈਨੂੰ ਮੈਂ ਕਾਲਾ ਟਿੱਕਾ ਲਾ ਕੇ ਬਾਹਰ ਭੇਜਦੀ ਆ ਹੈ, ਉਵੇਂ ਤੂੰ ਕਾਲਾ ਟਿੱਕਾ ਲਾਏਂਗੀ। ਉਹ ਨਹੀਂ ਪੁੱਤ, ਤੇਰੇ ਨਾਲ ਵੱਧ ਸੋਹਣੀ ਨਹੀਂ ਲੱਗਦੀ ਮੈਂ। ਨਾਲ ਕੋਈ ਉਹੀ ਪੁਰਾਣੇ ਜਿਹੇ ਸੂਟ ਪਾਇਆ ਹੈ, ਕੀ ਸੋਹਣੀ ਲੱਗੀ ਜਾਂਦੀ ਆ ਮੈਂ ਤੈਨੂੰ?
ਉਹ ਮੰਮੀ, ਮੈਨੂੰ ਪਤਾ, ਤੁਹਾਨੂੰ ਨਹੀਂ ਪਤਾ। ਪਤਾ ਪਹਿਲੀ ਵਾਰ ਦੇਖਿਆ ਤੁਹਾਨੂੰ ਮੈਂ ਤਿਆਰ ਹੋਇਆ, ਨਹੀਂ ਤਾਂ ਉਹ ਰੁਲੇ ਖੁਲੇ ਜੇ ਰਹਿੰਦੇ ਤੁਸੀਂ। ਐਂ ਤਿਆਰ ਹੋ ਕੇ ਰਿਹਾ ਕਰੋ, ਠੀਕ ਹੈ?
ਪੁੱਤ, ਜਿਹੋ ਜਿਹਾ ਕੰਮ ਹੁੰਦਾ ਨਾ, ਫਿਰ ਉਹੋ ਜਿਹਾ ਹੀ ਬਣਨਾ ਪੈਂਦਾ। ਪਹਿਲਾਂ ਮੈਂ ਘਰੇ ਕੰਮ ਕਰਦੀ ਸੀ ਤਾਂ ਮੈਨੂੰ ਉਵੇਂ ਤਿਆਰ ਹੋਣਾ ਪੈਂਦਾ ਸੀ। ਅੱਜ ਮੈਂ ਬਾਹਰ ਜਾ ਰਹੀ ਹਾਂ ਕਿਤੇ ਤਾਂ ਪੁੱਤ ਚੱਜ ਦੇ ਕੱਪੜੇ ਪਾਉਣੇ ਪੈ ਰਹੇ।
ਸੱਚ ਸਾਰੇ ਚੱਕ ਲਿਆ ਦੇ ਡਾਕੂਮੈਂਟ ਜਿਹੜੇ ਵੀ ਉਹਨਾਂ ਨੇ ਕਿਹਾ ਸੀਗਾ?
ਹਾਂ ਪੁੱਤ, ਸਾਰੇ ਆਧਾਰ ਕਾਰਡ, ਪੈਨ ਕਾਰਡ, ਜਿਹੜਾ ਕੁਝ ਵੀ ਹੈਗਾ ਸਾਰਾ ਇੱਕ ਵਾਰੀ ਮੈਂ ਨਾਲ ਚੱਕ ਲਿਆ ਵੀ ਜਿਹੜੀ ਚੀਜ਼ ਵੀ ਮੰਗਣਗੇ ਮੈਂ ਕੱਢ ਕੇ ਪਰਚੋਂ ਫੜਾ ਦੂੰਗੀ। ਤੇ ਇੱਕ ਬਾਈ ਨੇ ਕਿਹਾ ਸੀ ਰਿਜ਼ਿਊਮ ਚੱਕ ਲਈ, ਕੱਲ ਰਾਤ ਬਣਵਾ ਕੇ ਲਿਆਇਆ ਸੀਗਾ ਉਹ, ਤੇ ਇੱਕ ਮੈਂ ਰਿਜ਼ਿਊਮ ਹੁਣ ਨਾਲ ਰੱਖ ਲੈਣੀ ਆ।
ਹਾਂ, ਠੀਕ ਹੈ। ਤੇ ਮੰਮੀ, ਇੰਟਰਵਿਊ ਨਾ ਪੂਰੇ ਧਿਆਨ ਨਾਲ ਦੇਣਾ ਤੇ ਜਮਾ ਨਹੀਂ ਡਰਨਾ ਤੁਸੀਂ ਉੱਥੇ, ਠੀਕ ਹੈ ਨਾ?
ਦੇਖ, ਅੱਗੇ ਜਿੱਦਾਂ ਮੈਂ ਤੈਨੂੰ ਸਕੂਲ ਭੇਜਦੀ ਸੀ, ਉਦੋਂ ਮੈਂ ਤੈਨੂੰ ਸਮਝਾਈ ਜਾਂਦੀ ਸੀ, ਪੁੱਤ ਤੂੰ ਨਾ ਡਰੀ ਹੈ, ਕੋਈ ਗੱਲ ਨਹੀਂ। ਤੇ ਅੱਜ ਸੱਚੀ ਜਦੋਂ ਮੈਂ ਜਾ ਰਹੀ ਹਾਂ ਕਿਤੇ, ਅੱਜ ਮੈਨੂੰ ਇੰਨਾ ਡਰ ਲੱਗੀ ਜਾਂਦਾ। ਮੈਨੂੰ ਤਾਂ ਆਪ ਐਂ ਹੋਈ ਜਾਂਦਾ ਵੀ ਮੈਂ ਉੱਥੇ ਕਿਵੇਂ ਜਾ ਕੇ ਤਾਂ ਬੋਲੂੰਗੀ, ਜੇ ਉਹਨਾਂ ਨੇ ਮੇਰੇ ਤੋਂ ਕੁਝ ਪੁੱਛ ਲਿਆ ਤੇ ਮੈਨੂੰ ਅੱਗੋਂ ਕੁਝ ਨਾ ਆਇਆ। ਹੁਣ ਪੁੱਤ ਕਿੱਦੇ ਦੀ ਪੜ੍ਹਾਈ ਕੀਤੀ ਹੋਈ ਹੈ, ਮੇਰੇ ਤਾਂ ਸਾਰਾ ਕੁਝ ਦਿਮਾਗ ਚੋਂ ਨਿਕਲਿਆ ਪਿਆ, ਤੇ ਜੇ ਮੈਨੂੰ ਉੱਥੇ ਕੁਝ ਨਾ ਆਇਆ ਤੇ ਉਹ- ਉਹਨਾਂ ਨੇ ਨਾ ਰੱਖਿਆ ਮੈਨੂੰ।
ਲੈ ਮੰਮੀ, ਇਹ ਗੱਲਾਂ ਕਿਉਂ ਸੋਚੀ ਜਾਂਦੇ? ਬਾਬਾ ਜੀ ਦਾ ਨਾਮ ਲਈਓ, ਫਿਰ ਤੁਸੀਂ ਇੰਟਰਵਿਊ ਪੂਰੇ ਵਧੀਆ ਦਵੋਗੇ, ਮੈਨੂੰ ਪਤਾ ਹੈ। ਇੰਨਾ ਕੁ ਤਾਂ ਮੈਨੂੰ ਤੁਹਾਡੇ ਤੇ ਪ੍ਰਾਊਡ ਹੈਗਾ।
ਅੱਛਾ, ਫਿਰ ਐਂ ਹੀ ਆ, ਜੇ ਮੇਰੀ ਧੀ ਹੁਸ਼ਿਆਰ ਆ ਤੇ ਮਾਂ ਫਿਰ ਹੁਸ਼ਿਆਰ ਹੋਊਗੀ ਹੈ।
ਹਾਂਜੀ। ਹੂੰ। ਤੇ ਮੰਮੀ, ਮੇਰਾ ਨਾ ਜਮਾਂ ਫਿਕਰ ਨਾ ਕਰਿਓ, ਮੈਂ ਆਪਦਾ ਧਿਆਨ ਆਪੇ ਰੱਖ ਲੂੰ। ਕਦੇ ਉੱਥੇ ਬੈਠੇ ਮੇਰੇ ਹੀ ਸੋਚੀ ਜਾਓ, ਉਹ ਕੁਝ ਪੁੱਛਣ ਤੇ ਉੱਥੇ ਕੁਝ ਹੋਰ ਹੀ ਕਹਿ ਦੋ ਤੁਸੀਂ।
ਪੁੱਤ, ਧਿਆਨ ਤਾਂ ਹੁਣ ਤੇਰੇ 'ਚ ਹੀ ਰਹੂਗਾ ਹੀ ਮੇਰਾ, ਤੈਨੂੰ ਮੈਂ ਕਦੇ ਕੱਲੀ ਨੂੰ ਛੱਡਿਆ ਹੀ ਨਹੀਂ। ਹੁਣ ਤੂੰ ਐਂ ਦੇਖ ਲਾ, ਤੂੰ ਸਕੂਲ ਵੀ ਜਾਣਾ, ਹਜੇ ਤੱਕ ਤੂੰ ਉੱਤੇ ਤਿਆਰ ਨਹੀਂ ਹੋਈ ਹੈਗੀ।
ਮੰਮੀ, ਹੁਣ ਨਾ ਮੈਂ ਵੱਡੀ ਹੋ ਗਈ, ਹੁਣ ਮੈਂ ਛੋਟੀ ਨਹੀਂ ਹੈਗੀ। ਮੈਂ ਆਪਦੇ ਸਕੂਲ ਆਪੇ ਵਗ ਜੂੰਗੀ ਤਿਆਰ ਹੋ ਕੇ। ਟਿਫਨ ਆਂਟੀ ਪੈਕ ਕਰ ਦੂਗੀ, ਬਸ ਬੈਗ 'ਚ ਚੱਕ ਕੇ ਪਾਉਣਾ, ਪਾ ਲੂੰਗੀ, ਹੋਰ ਕੀ ਗੱਲ ਹੈ।
ਆਪਦੀ ਆਂਟੀ ਨੂੰ ਨਾ ਬਾਹਲਾ ਤੰਗ ਨਾ ਕਰੀ ਹੈਂ। ਤੈਨੂੰ ਪਤਾ ਉਹਨੇ ਆਪਦੀਆਂ ਵੀ ਦੋ ਕੁੜੀਆਂ ਪੁੱਤ ਤਿਆਰ ਕਰਕੇ ਸਕੂਲ ਭੇਜਣੀਆਂ ਹੁੰਦੀਆਂ, ਕਿਤੇ ਉਹ ਐ ਅੱਕ ਜੇ ਹਨਾ ਸਾਰੇ ਕੰਮ ਤੋਂ, ਹੋਰ ਕਿਤੇ ਉਹਦੇ ਸਿਰ ਤੇ ਬਾਹਲਾ ਕੰਮ ਹੋ ਜੇ। ਮੈਂ ਤਾਂ ਹੀ ਕਹੀ ਜਾਂਦੀ ਸੀ, ਤਾਂ ਹੀ ਮੈਂ ਸਵੇਰੇ ਉੱਠ ਕੇ ਉਹ ਦੂਜਾ ਬਾਕੀ ਘਰ ਦਾ ਕੰਮ ਤਾਂ ਸਾਰਾ ਨਿਬੇੜ ਹੀ ਦਿੱਤਾ ਹੈਗਾ ਹਨਾ। ਤੇ ਮੈਂ ਤਾਂ ਕਹਿੰਦੀ ਸੀ ਪੁੱਤ ਬਾਹਲਾ ਤੰਗ ਨਾ ਕਰੀ, ਆਪਦੀ ਆਂਟੀ ਨੇ ਨਾ ਰਸੋਈ 'ਚ ਹੈਲਪ ਕਰਾ ਦੀ ਟਿਫਨ ਪੈਕ ਕਰਨ 'ਚ।
ਓਹੋ ਮੰਮੀ, ਮੈਂ ਕਿਹੜਾ ਹੁਣ ਜਵਾਕੜੀ ਆ ਵੀ ਜਿਹੜਾ ਮੈਂ ਤੰਗ ਕਰਨਾ ਆਂਟੀ ਨੂੰ? ਕੋਈ ਤੰਗ ਨਹੀਂ ਕਰਦੀ। ਨਾਲੇ ਮੈਂ ਦੋਨੇ ਭੈਣਾਂ ਨੂੰ ਆਪਦੇ ਸਕੂਲ ਲੈ ਜਾਊਂਗੀ ਨਾਲ, ਧਿਆਨ ਨਾਲ ਪੂਰੇ, ਠੀਕ ਹੈ? ਤੇ ਤੁਸੀਂ ਆਪਦਾ ਧਿਆਨ ਨਾਲ ਜਾਈਓ, ਜਮਾਂ ਟੈਨਸ਼ਨ ਨਹੀਂ ਲੈਣੀ ਤੁਸੀਂ, ਠੀਕ ਹੈ ਨਾ?
ਬਸ ਠੀਕ ਹੈ ਪੁੱਤ, ਠੀਕ ਹੈ ਪੁੱਤ, ਜਮਾ ਟੈਨਸ਼ਨ ਨਹੀਂ ਲੈਂਦੀ ਮੇਰੀ ਵੱਡੀ ਮਾਂ, ਨਹੀਂ ਟੈਨਸ਼ਨ ਲੈਂਦੀ। ਵਧੀਆ ਉੱਥੇ ਜਾ ਕੇ ਗੱਲਬਾਤ ਕਰਕੇ ਆਉਂਗੀ, ਠੀਕ ਹੈ?
ਹਾਂ, ਨਾਲੇ ਮੰਮੀ, ਮੈਂ ਵੀ ਮੇਰੇ ਸਹੇਲੀ ਨੂੰ ਕਹਿਣ ਜੋਗੀ ਹੋ ਜਾਊਂਗੀ ਵੀ ਹੁਣ ਤਾਂ ਮੇਰੀ ਮੰਮੀ ਵੀ ਜੌਬ ਲੱਗ ਗਈ। ਤੇ ਫਿਰ ਮੰਮੀ, ਆਪਾਂ ਹੌਲੀ ਹੌਲੀ ਵਧੀਆ ਆਪਾਂ ਆਪਦਾ ਘਰ ਬਣਾ ਲਾਂਗੇ ਤੇ ਉੱਥੇ ਆਪਾਂ ਦੋਵੇਂ ਨਹੀਂ, ਦੋਵੇਂ ਨਹੀਂ, ਨਾਨੀ ਨੂੰ ਵੀ ਨਾਲ ਰੱਖਾਂਗੇ, ਫੇਰ ਨਹੀਂ ਨਾਨੀ ਨੂੰ ਕਿਤੇ ਵੀ ਜਾਣ ਦਿੰਦੇ।
ਸਹੀ ਗੱਲ ਆ ਪੁੱਤ। ਬਸ ਨਾ ਮੈਂ ਹੀ ਕਹਿੰਦੀ ਆ ਮੈਨੂੰ ਕੰਮ ਮਿਲ ਜੇ, ਆਪਾਂ ਚਾਰ ਪੈਸੇ ਜੋੜ ਗਏ ਭਾਵੇਂ ਇੱਕ ਕਮਰਾ ਹੀ ਬਣਾ ਲਈਏ, ਬਸ ਉਹ ਆਪਦਾ ਹੋਵੇ ਤੇ ਮੰਮੀ ਨੂੰ ਆਪਾਂ ਆਪਦੇ ਨਾਲ ਰੱਖਾਂਗੇ। ਨਾਲੇ ਮੰਮੀ ਨੂੰ ਹੁਣ ਕੌਣ ਆ ਸਾਂਭਣ ਵਾਲਾ ਪੁੱਤ? ਜਾਂ ਤਾਂ ਮੈਂ ਸਾਂਭੂੰਗੀ ਜਾਂ ਤੂੰ ਸਾਂਭੇਗੀ ਮੰਮੀ ਨੂੰ, ਹਨਾ?
ਹਾਂ, ਆਪਾਂ ਨਾਨੀ ਨੂੰ ਪੂਰਾ ਸਮਝਾ ਕੇ ਪਹਿਲੇ ਲਿਆਵਾਂਗੇ ਵੀ ਸਾਡੇ ਕੋਲ ਰਹਿਣਾ, ਮੁੜ ਕੇ ਬਈ ਅਸੀਂ ਕਿਤੇ ਨਹੀਂ ਜਾਣ ਦਿੰਦੇ।
ਹਾਂ ਪੁੱਤ, ਕਿਤੇ ਨਹੀਂ ਜਾਣ ਦਿੰਦੇ ਆਪਾਂ। ਹੁਣ ਐਂ ਕਰੀ, ਮੈਂ ਜਾਨੀ ਆ ਹਨਾ, ਮੈਂ ਲੇਟ ਨਾ ਹੋ ਜਾ, ਤੇ ਹੁਣ ਤੇਰੇ ਸਕੂਲ ਦਾ ਟਾਈਮ ਹੋ ਹੀ ਜਾਂਦਾ, ਘੰਟਾ ਰਹਿ ਗਿਆ, ਤੇ ਆਪਦਾ ਤਿਆਰ ਹੋ ਜਾ ਨਾ ਕੇ ਹਨਾ, ਤੇ ਆਂਟੀ ਨਾਲ ਆਪਦੇ ਟਿਫਨ ਪੈਕ ਕਰਾ ਲਓ, ਠੀਕ ਹੈ?
ਹਾਂ ਮੰਮੀ, ਠੀਕ ਹੈ। ਤੇ ਹਾਂ, ਮੈਂ ਪਾ ਲੂੰਗੀ, ਤੇ ਤੁਸੀਂ ਕੁਝ ਖਾ ਕੇ ਜਾਣਾ, ਐਵੇਂ ਨਹੀਂ ਜਾਣਾ।
ਆਪਦੀਆਂ ਕਿਤਾਬਾਂ ਧਿਆਨ ਨਾਲ ਪਾ ਲਈ ਚੰਗਾ ਬੈਗ 'ਚ।
ਤੇ mummy all the best.
Thank you ਪੁੱਤ, thank you ਪੁੱਤ। ਚੱਲ ਮੈਂ ਜਾਨੀ ਚੰਗਾ, ਤੂੰ ਵੀ ਤਿਆਰ ਹੋ ਜੀ ਚੰਗਾ।
ਠੀਕ ਹੈ, ਚਲੋ ਠੀਕ ਹੈ ਮੰਮੀ, ਲੈ ਜਲਦੀ ਜਲਦੀ ਜਾਓ। ਹਾਂ, ਮੈਂ ਤਿਆਰ ਹੋ ਜਾਊਂਗੀ।
ਠੀਕ ਹੈ ਪੁੱਤ।
ਮੇਰੀ ਮੰਮੀ ਨੂੰ ਨਾ ਬਸ ਇੱਕ ਨੌਕਰੀ ਮਿਲ ਜੇ, ਇੰਟਰਵਿਊ ਨਾ ਕਲੀਅਰ ਹੋ ਜੇ।
ਹਾਏ ਹਾਏ, ਜਦੋਂ ਕੱਲ ਮੈਂ ਮੇਰੀ ਧੀ ਨੂੰ ਮਿਲ ਕੇ ਆਈ ਨਾ, ਮੇਰਾ ਜੀ ਤਾਂ ਐਂ ਕਰਦਾ ਸੀ ਵੀ ਘੁੱਟ ਕੇ ਜੱਫੀ ਪਾ ਕੇ ਮਿਲ ਲਾਂ, ਪਰ ਕਰਾਂ ਕੀ? ਇੱਕ ਤਾਂ ਮੈਨੂੰ ਲੋਕਾਂ ਦਾ, ਚੱਲ ਲੋਕਾਂ ਦਾ ਵੀ ਕੀ ਹੈ, ਸਾਰਿਆਂ ਦੀਆਂ ਕੁੜੀਆਂ ਧੀ ਪੁੱਤਾਂ ਤੋਂ ਗਲਤੀ ਹੋ ਜਾਂਦੀ ਹੈ, ਮਾਫ ਤਾਂ ਕਰ ਹੀ ਦਿੰਦੇ ਨੇ। ਜੀ ਤਾਂ ਮੇਰਾ ਵੀ ਕਰਦਾ ਹੈ ਵੀ ਮੈਂ ਮੇਰੀ ਧੀ ਨੂੰ ਬੁਲਾ ਲਾਂ ਜਾਂ ਮੈਂ ਮੇਰੀ ਧੀ ਦੇ ਕੋਲੇ ਵਗ ਜਾ, ਪਰ ਕਰਾਂ ਕੀ? ਇੱਕ ਤਾਂ ਮੈਨੂੰ ਆ ਨਵੀਨ ਕਹਿ ਦਿੰਦਾ ਹੈ ਤੇ ਇਹਦੀ ਮਾਂ ਕਹਿ ਦਿੰਦੀ ਹੈ ਵੀ ਨਹੀਂ ਮਾਮੀ, ਤੂੰ ਹੁਣ ਕੀ ਲੈਣਾ ਜਦੋਂ ਆਪਣਾ ਮੂੰਹ ਕਾਲਾ ਹੀ ਕਰਾ ਗਈ। ਪਰ ਮੈਂ ਤਾਂ ਮੇਰੀ ਧੀ ਨਾਲ ਜਦੋਂ ਦੇਖ ਲਾ ਇੱਕ ਵਾਰ ਆ ਚੁੰਨੀ ਪਾ ਚੱਕ ਕੇ ਨਾ ਐਂ ਸਿੱਟ ਦਿੰਦੇ ਆ, ਪਾਥੀਆਂ ਜਿਹੀਆਂ ਵੀ ਪਾਈ ਦੇਵਾਂ, ਸਿਆਲ 'ਚ ਕੰਮ ਆਜੂ, ਹੁਣ ਜੋੜ ਕੇ ਰੱਖ ਲਾਂਗੇ ਤਾਂ ਐਂ ਪਾਣੀ ਪੂਣੀ ਤੱਤਾ ਕਰਨ ਦੇ ਵਧੀਆ ਕੰਮ ਆਉਂਦੇ ਆ।
ਮੰਮੀ
ਹਾਂ, ਕੀ ਹੋ ਗਿਆ?
ਤੂੰ ਕੀ ਕਰੀ ਜਾਂਦੀ ਆ?
ਨਹੀਂ ਪੁੱਤਾ, ਪਾਥੀਆਂ ਜਿਹੀਆਂ ਸਾਂਭਦੀ ਸੀ, ਮੈਂ ਕਿਹਾ ਸਿਆਲ 'ਚ ਕੰਮ ਆਊਗਾ ਆਪਣੇ।
ਅੱਛਾ, ਤੂੰ ਲੜਵਾ ਨਾ ਲਈ ਕੁਛ ਆਪਦੇ।
ਨਾ ਕੀ ਲੜਦੀ, ਉਧਰੋਂ ਲਿਆਈਆਂ ਬਾੜੇ 'ਚ ਚੱਕ ਕੇ ਤੇ ਗੱਟਿਆਂ 'ਚ ਪਾ ਕੇ ਰੱਖ ਦਿੰਨੀ ਆ।
ਅੱਛਾ, ਮੈਂ ਮੰਮੀ ਐਂ ਕਹਿੰਦੀ ਸੀ, ਮੈਂ ਤੈਨੂੰ ਕੁਝ ਪੁੱਛਦੀ ਸੀ ਵੀ ਮੰਨ ਕੇ ਚੱਲ ਵੀ ਮੇਰੇ ਤੋਂ ਕੋਈ ਗਲਤੀ ਹੋ ਜੇ, ਤੂੰ ਮੈਨੂੰ ਮਾਫ ਕਰ ਦੇਂਗੀ?
ਤੂੰ ਕੀ ਕਹਿੰਦੀ ਸੀ ਮੈਨੂੰ? ਹਾਂ ਦੱਸ ਪੁੱਤ। ਲੈ ਕਹੋ ਜੀ ਗੱਲ ਕਰਦੀ ਐ ਪੁੱਤ, ਬੱਚੇ ਤੋਂ ਕੋਈ ਨਾ ਗਲਤੀਆਂ ਹੋ ਹੀ ਜਾਂਦੀਆਂ ਤੇ ਮਾਂ ਪਿਓ ਕਿਉਂ ਨਹੀਂ ਮਾਫ ਕਰੂਗਾ?
ਸੱਚੀ?
ਹਾਂ, ਪਰ ਜੇ ਕੋਈ ਗਲਤੀ ਦਾ ਪਛਤਾਵਾ ਹੋਵੇ ਬੱਚੇ ਨੂੰ ਫੇਰ ਮਾਫ ਕਰਦੇ ਆ ਮਾਂ ਪਿਓ।
ਮੰਮੀ ਪਛਤਾਵਾ ਤਾਂ ਬਹੁਤ ਆ, ਚੁੰਨੀ ਪਾਟ ਗਈ ਮੇਰੇ ਤੋਂ ਤੇ ਨਵੀਂ ਚੁੰਨੀ ਸੀ ਦੇਖੀ ਅੜ ਗਈ।
ਕਮਲੀ ਧੀ ਨਾ ਹੋਵੇ ਮੇਰੀ ਤੇ ਫੇਰ ਕੀ ਹੋ ਗਿਆ, ਚੁੰਨੀ ਪਾਟ ਗਈ, ਕਿੱਡੀ ਕੁ ਵੱਡੀ ਗੱਲ ਐ। ਐ ਡਰੀ ਜਾਂਦੇ ਆ ਵੀ ਪਤਾ ਨਹੀਂ ਕਿੱਡਾ ਕੁ ਨੁਕਸਾਨ ਕਰਤਾ ਮੈਂ।
ਮੈਨੂੰ ਤਾਂ ਐਂ ਸੀ ਤੂੰ ਲੜੇਂਗੀ, ਤੈਨੂੰ ਤਾਂ ਕਿੱਡੀ ਵਧੀਆ ਲੱਗਦੀ ਹੁੰਦੀ ਸੀ, ਕਿੱਡਾ ਸੋਹਣਾ ਤੇਰਾ ਰੰਗ ਲੱਗਦਾ ਸੀ, ਮੈਨੂੰ ਐਂ ਸੀਗਾ ਪੱਕਾ ਗਾਲਾਂ ਦੇਂਗੀ ਮੈਨੂੰ।
ਲੈ ਨਾ, ਚੁੰਨੀ ਨਾਲੋਂ ਮੇਰੀ ਧੀ ਪਿਆਰੀ ਐ ਮੈਨੂੰ, ਕਿਉਂ ਗਾਲਾਂ ਦੇਵਾਂ ਮੈਂ? ਹੈ ਹੂੰ
ਹੈਂ ਮੰਮੀ ਚੱਲ ਐਂ ਦੱਸ ਮੈਨੂੰ ਵੀ ਮੰਨ ਕੇ ਚੱਲ ਆ ਵੀ ਅੱਗੇ ਆ ਕੇ ਜ਼ਿੰਦਗੀ 'ਚ ਕੁਛ ਵੀ ਮੇਰੇ ਤੋਂ ਕੋਈ ਬਾਹਲੀ ਵੱਡੀ ਗਲਤੀ ਹੋ ਜਾਵੇ ਜਿਹਦੀ ਕੋਈ ਵੀ ਮਾਫੀ ਨਾ ਹੋਵੇ, ਪਰ ਫਿਰ ਵੀ ਮੈਨੂੰ ਉਸ ਗੱਲ ਦਾ ਪਛਤਾਵਾ ਹੋਵੇ ਤੇ ਮੈਂ ਤੇਰੇ ਤੋਂ ਮਾਫੀ ਮੰਗਾ, ਤੂੰ ਮੈਨੂੰ ਮਾਫ ਕਰ ਦੇਂਗੀ?
ਹਾਂ ਧੀਏ, ਕਿਉਂ ਨਾ ਕਰੂੰਗੀ ਮਾਫ? ਤੂੰ ਚਾਹੇ ਕਿੱਡੀ ਵੱਡੀ ਗਲਤੀ ਕਰਦੀ, ਮੈਂ ਤਾਂ ਮੇਰੀ ਧੀ ਨੂੰ ਫਿਰ ਵੀ ਮਾਫ ਕਰੂੰਗੀ। ਹਾਏ ਹਾਏ, ਮੈਂ ਤਾਂ ਇੱਕ ਮਿੰਟ ਨਹੀਂ ਦੂਰ ਕਰ ਸਕਦੀ ਮੇਰੀ ਧੀ ਨੂੰ।
ਸੱਚੀ ਮੰਮੀ?
ਹੈਂ?
ਨਹੀਂ ਮੰਮੀ, ਮੈਂ ਕਰਦੀ ਨਹੀਂ ਇਹੋ ਜਿਹੀ ਕੋਈ ਗਲਤੀ ਵੀ ਜਿਹਦੇ ਕਰਕੇ ਨਾ ਤੁਹਾਨੂੰ ਦੁੱਖ ਹੋਵੇ, ਹਨਾ?
ਹਾਂ ਪੁੱਤ,
ਜੇ ਮੈਂ ਕੋਈ ਗਲਤੀ ਕਰੂੰਗੀ ਨਾ ਫਿਰ ਦੱਸ ਹੈ, ਫਿਰ ਮਾਫੀ ਵਾਲੇ ਤਾਂ ਕੋਈ ਮ- ਮਸਲਾ ਹੀ ਨਹੀਂ ਰਹਿਣਾ।
ਮਸਲਾ ਨਹੀਂ ਰਿਹਾ।
ਹਾਂ।
ਐ ਤਾਂ ਮੇਰੀ ਧੀ ਸਿਆਣੀ ਐ, ਮੈਨੂੰ ਪੂਰਾ ਯਕੀਨ ਹੈ ਮੇਰੀ ਧੀ ਤੇ ਵੀ ਅੱਜ ਤੱਕ ਕੋਈ ਗਲਤੀ ਕੀਤੀ ਨਹੀਂ ਇਹਨੇ ਤੇ ਨਾ ਹੀ ਅੱਗੇ ਤੋਂ ਕਰੇ। ਹੈਂ?
ਹਾਏ ਮੰਮੀ, ਕਿੰਨਾ ਪਿਆਰ ਕਰਦੀ ਆ ਤੂੰ ਮੈਨੂੰ।
ਹਾਂ, ਹਾਏ ਹਾਏ,
ਹੁਣ ਆ ਜਾ, ਹੁਣ ਇੱਥੇ ਨਾ ਹੱਥ ਕਰੋਲੇ ਜੇ ਦੇਈ ਜਾ, ਕੋਈ ਲੜਵਾ ਲੇਂਗੀ।
ਨਹੀਂ ਬਸ ਨਹੀਂ, ਇੱਥੇ ਕੀ ਲੜਦਾ ਹੈ, ਬਾਹਲਾ ਉਹ ਕਰਦੇ।
ਹੁਣ ਇਹਦਾ ਕੀ ਕਰਾਂ?
ਇਹਦਾ ਕੀ ਕਰਨਾ, ਸਿੱਟ ਦੇ ਇਹਨੂੰ ਐਂ ਕਰਕੇ।
ਹੂੰ
ਸਿੱਟਣੀ ਨਹੀਂ ਮੈਂ ਇਹਨੂੰ, ਜਦੋਂ ਗੋਹਾ ਉਹ ਕਰਨ ਜਾਇਆ ਕਰੂੰ ਨਾ, ਸਿੱਟ ਕੇ ਐਂ ਕਰਕੇ ਇਹਨੂੰ ਬਣਾ ਕੇ ਤੇ ਐਂ ਸਿਰ ਤੇ ਧਰ ਲਿਆ ਕਰੂੰਗੀ ਹੈ, ਤੇ ਨਾਲੇ ਕਿਹਾ ਕਰੂੰਗੀ ਵੀ ਆਹ ਦੇਖ, ਆਹ ਮੇਰੀ ਧੀ ਨੇ ਪਾੜੀ ਹੈ ਚੁੰਨੀ ਮੇਰੇ, ਐਂ, ਕਿਉਂਕਿ ਮੇਰੀ ਲਾਡੋ ਰਾਣੀ ਤਾਂ ਬੱਠਲ ਜਾਗਦੀ ਨਹੀਂ ਹੈ, ਤੇ ਨਾ ਮੈਂ ਚੱਕਣ ਦੇਵਾਂ ਭਾਈ ਮੇਰੀ ਧੀ ਨੂੰ। ਹੈਂ?
ਮੈਂ ਤਾਂ ਮੰਮੀ ਤੁਹਾਨੂੰ ਕਹਿਣੀ ਹੁੰਦੀ ਆ ਮੈਨੂੰ ਕੰਮ ਲਾ ਲਿਆ ਕਰ, ਤੂੰ ਹੀ ਨਹੀਂ ਮੈਨੂੰ ਕੰਮ ਲਾਉਂਦੀ।
ਕੋਈ ਨਾ, ਜਦੋਂ ਗਾਹਾਂ ਘਰ ਜਾਵੇਂਗੀ ਨਾ ਤੇ ਸਾਰੀ ਉਮਰ ਕੰਮ ਹੀ ਕਰਨੇ ਆ, ਹੈ, ਫਿਰ ਉਹ ਗੱਲਾਂ ਯਾਦ ਆਇਆ ਕਰਨਗੀਆਂ ਵੀ ਹਾਂ ਮਾਂ ਕਹਿੰਦੀ ਹੁੰਦੀ ਸੀ ਵੀ ਪੁੱਤ ਅਗਲੇ ਘਰੇ ਕੰਮ ਹੀ ਕਰਨੇ ਆ।
ਹੂੰ
ਹਾਂ
ਅੱਛਾ, ਹੁਣ ਤੁਸੀਂ ਮੈਨੂੰ ਐਸੇ ਐ- ਇਹੋ ਜਿਹੇ ਘਰੇ ਵਿਆਹੂੰਗੀ ਜਿੱਥੇ ਪਸ਼ੂ ਹੋਣ ਤੇ ਮੈਨੂੰ ਗੋਹਾ ਚੱਕਣਾ ਪਵੇ?
ਨਹੀਂ ਪੁੱਤ, ਗੋਹਾ ਨਹੀਂ ਕਹਿੰਦੀ, ਚੱਲ ਕੋਈ ਗੱਲ ਨਹੀਂ, ਕਦੇ ਕਦੇ ਤਾਂ ਆਪਦੇ ਘਰੇ ਗੋਹਾ ਚੱਕਣਾ ਵੀ ਪੈ ਜਾਂਦਾ, ਪਰ ਮੈਂ ਨਹੀਂ ਚਾਹੁੰਦੀ ਵੀ ਮੇਰੀ ਧੀ ਆਹ ਹੱਥਾਂ ਨਾਲ ਗੋਹਾ ਚੱਕੇ, ਹੈ, ਸੋਹਣੇ ਸੋਹਣਿਆਂ ਨਾਲ। ਤੇ ਬਾਕੀ ਫਿਰ ਵਿਆਹੁਣਾ ਤਾਂ ਤੈਨੂੰ ਵੱਡੇ ਘਰ ਹੀ ਪਊਗਾ ਨਾ, ਹੈ।
ਸਹੀ ਗੱਲ ਆ ਮਾਂ, ਬਸ ਮੈਂ ਤੁਹਾਨੂੰ ਛੱਡ ਕੇ ਜਾਣਾ ਨਹੀਂ ਚਾਹੁੰਦੀ।
ਲੈ ਮੈਂ ਕਿਹੜਾ ਤੇਰੇ ਤੋਂ ਦੂਰ ਆਊਂ, ਮੈਂ ਤੇਰੇ ਕੋਲੇ ਰਹਿਣ ਲੱਗ ਜੂੰਗੀ, ਠੀਕ ਹੈ?
ਹਾਂ, ਬਾਪੂ ਤੇ ਕੱਲਾ ਰੋਟੀਆਂ ਪਕਾਈ ਜਾਇਆ ਕਰੂ ਆਪ ਹੈ।
ਬਾਪੂ ਨੂੰ ਪਕਾਈ ਜਾਣ ਦੇ, ਮੈਂ ਕਹਦੂੰ ਭਾਈ ਮੈਂ ਤਾਂ ਮੇਰੀ ਧੀ ਬਿਨਾਂ ਰਹਿੰਦੀ ਨਹੀਂ। ਹੈ,
ਚੱਲ ਇਹਨੂੰ ਮੈਂ ਹੁਣ ਰੱਖ ਦਿਆਂ, ਇਹਨੂੰ ਬਣਾਏਂਗੀ?
ਇਹਨੂੰ ਬਣਾਉਂਗੀ, ਰੱਖ ਦੇ ਸਾਂਭ ਕੇ।
ਗੁੱਸਾ ਤਾਂ ਨਹੀਂ ਨਾ ਕੋਈ?
ਨਾ ਪੁੱਤ, ਕੋਈ ਗੁੱਸਾ ਨਹੀਂ, ਜਾ ਕਰ ਲੈ ਕੰਮ ਕੋਈ ਕਰਨਾ ਜਿਹੜਾ, ਪੜ ਲੈ ਚਾਰ ਅੱਖਰ, ਮੈਂ ਤਾਂ ਆਪੇ ਕੰਮ ਕਰ ਲੂੰਗੀ।
ਚੰਗਾ ਚੰਗਾ ਮੰਮੀ।
ਕਿੱਡੀ ਭੋਲੀ ਹੈ ਦੇਖ ਲੈ, ਬਾਹਲੀ ਭੋਲੀ ਹੈ, ਕਿੰਨਾ ਡਰਦੀ ਹੈ। ਲੈ ਪੁਰਾਣੀ ਚੁੰਨੀ ਸੀ, ਉਹਦੇ ਪਿੱਛੇ ਕਿਵੇਂ ਡਰੀ ਗਈ, ਮੈਂ ਗਲਤੀ ਕਰ ਲਈ, ਮੈਂ ਗਲਤੀ ਕਰ ਲਈ। ਨਿਆਣੀ ਹੈ, ਚੱਲ ਕੋਈ ਨਾ। ਮੈਂ ਮੇਰੀ ਧੀ ਨੂੰ ਵਾਅਦਾ ਕੀਤਾ ਸੀ ਵੀ ਪੁੱਤ ਤੇਤੋਂ ਕੋਈ ਗਲਤੀ ਹੋ ਗਈ ਤਾਂ ਮੈਂ ਮਾਫ ਕਰ ਦੂੰਗੀ, ਪਰ ਅੱਜ ਕਈ ਸਾਲ ਹੋ ਗਏ ਮੇਰੀ ਧੀ ਗਈ ਨੂੰ, ਮੈਂ ਉਹਨੂੰ ਮਾਫ ਨਹੀਂ ਕਰ ਸਕਦੀ। ਪਰ ਕਿਉਂ ਕਿ ਕੁਛ ਤਾਂ ਮੈਂ ਲੋਕਾਂ ਦੇ ਕਰਕੇ, ਕੁਛ ਆਪਦਿਆਂ ਕਰਕੇ ਮੈਂ ਮੇਰੀ ਧੀ ਤੋਂ ਦੂਰ ਹੋਈ ਬੈਠੀ ਹਾਂ। ਮੇਰਾ ਬਹੁਤ ਜੀ ਕਰਦਾ ਮੇਰੀ ਦੋਹਤੀ ਨੂੰ ਤੇ ਮੇਰੀ ਧੀ ਨੂੰ ਮਿਲਣ ਨੂੰ, ਵੀ ਮੈਂ ਆਪਦੇ ਕੋਲੇ ਬੁਲਾ ਲਾਂ, ਹੋਰ ਮੇਰੇ ਇੱਥੇ ਕੌਣ ਹੈ? ਪਰ ਜਦੋਂ ਇਹ ਕਹਿ ਦਿੰਦਾ ਨਵੀਨ ਵੀ ਮਾਮੀ ਮੈਂ ਤੇਰਾ ਪੁੱਤ ਹੀ ਹਾਂ, ਪਰ ਕਰਾਂ ਕੀ, ਜਦੋਂ ਇਹ ਮੈਨੂੰ ਸਾਂਭਦਾ ਮੈਨੂੰ ਵੀ ਮਗਰ ਲੱਗਣਾ ਪੈਂਦਾ। ਪਰ ਮੇਰਾ ਜੀ ਨਹੀਂ ਲੱਗਦਾ ਇਸ ਦੁਨੀਆ ਤੇ। ਮੈਂ ਕਹਿੰਦੀ ਵੀ ਰੱਬਾ ਇਸ ਨਾਲ ਤਾਂ ਮੈਨੂੰ ਚੱਕ ਲਾ, ਇਹੋ ਜਿਹੀ ਜ਼ਿੰਦਗੀ ਦਾ ਕੀ ਜੀਣਾ ਜਿਹੜੀ ਮੈਂ ਤੜਫ ਤੜਫ ਮਰਦੀ ਹਾਂ। ਮੈਨੂੰ ਹੁਣ ਇਸ ਜੱਗ ਤੇ ਜਿਉਣ ਦਾ ਕੋਈ ਅਧਿਕਾਰ ਨਹੀਂ, ਕੋਈ ਮੇਰਾ ਜੀ ਨਹੀਂ ਕਰਦਾ ਵੀ ਰੱਬ ਮੈਨੂੰ ਇੱਥੇ ਜਿਉਂਦੀ ਰੱਖੇ ਜਾ ਕੇ। ਮੈਂ ਬਸ ਹੁਣ ਤਾਂ ਮੇਰੀ ਇੱਕੋ ਹੀ ਪਰਮਾਤਮਾ ਮੂਹਰੇ ਇਹੀ ਬੇਨਤੀ ਹੈ ਵੀ ਰੱਬਾ ਬਸ ਮੈਨੂੰ ਚੱਕ ਲੈ, ਵੀ ਮੈਂ ਤਾਂ ਹੋਰ ਦੁੱਖ ਨਹੀਂ ਝੱਲੇ ਜਾਂਦੇ। ਮੇਰੀ ਧੀ ਇੰਨੀ ਔਖੀ ਹੈ, ਲੋਕਾਂ ਦੇ ਘਰਾਂ 'ਚ ਕੰਮ ਕਰਦੀ ਜਵਾਕ। ਉੱਤੋਂ ਉੱਤੋਂ ਤਾਂ ਮੈਂ ਹੱਸਦੀ ਦੇਖ ਲਈ ਮੇਰੀ ਧੀ ਨੂੰ, ਮਾਵਾਂ ਧੀਆਂ ਹੱਸਦੀਆਂ ਸੀ, ਪਰ ਅੰਦਰ ਬਹੁਤ ਵੱਡੇ ਦੁੱਖ ਲਈ ਬੈਠੀ ਆ ਉਹ। ਆਪਦੀ ਧੀ ਨੂੰ ਪਤਾ ਨਹੀਂ ਕੀ ਕੀ ਕੁਛ ਕਹਿੰਦੀ ਹੋਊਗੀ ਨਾਨਕਿਆਂ ਬਾਰੇ, ਪਰ ਕੀ ਕਰਾਂ, ਕੁਛ ਨਹੀਂ ਕਹਿ ਸਕਦੀ।
ਬੱਲੇ ਬੱਲੇ ਬੱਲੇ, ਕਿੱਧਰੋਂ ਸੂਰਜ ਚੜਿਆ ਅੱਜ?
ਉਧਰ ਹੀ ਚੜੇ ਦੀ ਜਿੱਧਰੋਂ ਰੋਜ਼ ਚੜਦਾ।
ਅੱਛਾ, ਮੈਨੂੰ ਤਾਂ ਲੱਗਦਾ ਅੱਜ ਹੋਰ ਪਾਸੋਂ ਚੜਿਆ। ਦੇਖ ਕਿੰਨੀ ਸੋਹਣੀ ਲੱਗਦੀ ਹੈਗੀ, ਨਜ਼ਰ ਨਾ ਲੱਗ ਜੇ, ਕਾਲਾ ਟਿੱਕਾ ਲਾ ਲੈਂਦੀ।
ਆਹੀ ਗੱਲਾਂ ਮੈਨੂੰ ਪ੍ਰੀਤ ਕਹੀ ਜਾਂਦੀ ਆ, ਐਡੀ ਕਿੱਡੀ ਕੁ ਸੋਹਣੀ ਲੱਗੀ ਜਾਂਦੀ ਆ ਤੁਸੀਂ ਤਾਂ, ਮੈਨੂੰ ਲੱਗਦਾ ਅੱਜ ਮੈਨੂੰ ਅੰਬਰਾਂ ਤੇ ਚੜਾਉਂਗੇ ਚੜਾਉਂਗੇ ਐ ਕਹਿ ਕਹਿ ਕੇ।
ਲੈ ਹੁਣ ਲੱਗਦੀ ਹੈ ਨਾ ਵੀ ਕੰਮੋ ਦੀ ਭੈਣ ਹੈਗੀ।
ਅੱਛਾ, ਅੱਜ ਲੱਗ ਰਹੀ, ਉਹ ਨਹੀਂ ਲੱਗਦੀ ਸੀ ਪਹਿਲਾਂ।
ਹਾਂ, ਪਹਿਲਾਂ ਨਹੀਂ ਸੀ ਲੱਗਦੀ, ਪਹਿਲਾਂ ਤਾਂ ਮੇਰੀ ਭਕਾਈ ਵਾਲੀ ਕਰਾਉਂਦੀ ਸੀ। ਕੱਪੜੇ ਪਾਉਣ ਪਿੱਛੇ ਤੈਨੂੰ ਦਸ ਵਾਰੀ ਕਹਿਣਾ ਪੈਂਦਾ ਸੀ, ਪਰ ਮੈਨੂੰ ਵੀ ਗੁੱਸਾ ਚੜ ਜਾਂਦਾ ਸੀ। ਕਿੰਨੀ ਸੋਹਣੀ ਲੱਗਦੀ ਐ, ਐ ਬਣ ਠਣ ਕੇ ਰਿਹਾ ਕਰ।
ਫਿਰ ਦੀਦੀ ਐ ਹੁੰਦਾ, ਜੇ ਇਹੋ ਜਿਹਾ ਫਿਰ ਕੰਮ ਹੁੰਦਾ ਫਿਰ ਉਹੋ ਜਿਹਾ ਬਣਨਾ ਪੈਂਦਾ ਮੈਨੂੰ। ਹੁਣ ਤੈਨੂੰ ਪਤਾ ਘਰ ਦੇ ਕੰਮਾਂ 'ਚ ਹੁਣ ਮੈਂ ਨਾਲ ਦੀਆਂ ਚੁੰਨੀਆਂ ਲੈ ਕੇ ਤਾਂ ਕੰਮ ਕਰ ਨਹੀਂ ਸਕਦੀ ਸੀਗੀ। ਹੁਣ ਜੇ ਬਾਹਰ ਅੰਦਰ ਕੰਮ ਕਰਨ ਜਾਊਂਗੀ ਫਿਰ ਤਾਂ ਹੁਣ ਉਹੋ ਜਿਹੇ ਸੂਟ ਉਹੋ ਜਿਹੇ ਕੱਪੜੇ ਪਾਉਣੇ ਹੀ ਪੈਣਗੇ ਮੈਨੂੰ।
ਮੈਂ ਤਾਂ ਤੈਨੂੰ ਕਦੇ ਕਿਹਾ ਨਹੀਂ ਹੈਗਾ ਵੀ ਭਾਈ ਤਿਆਰ ਬਿਆਰ ਹੋ ਕੇ ਕੰਮ ਨਹੀਂ ਕਰਨਾ ਹੈਗਾ, ਨਹਾ ਧੋ ਕੇ ਕੰਮ ਨਹੀਂ ਕਰਨਾ, ਵੀ ਤੂੰ ਸੜੀ ਜੀ ਬਣ ਕੇ ਰਹਿ ਘਰ 'ਚ। ਮੈਂ ਤੈਨੂੰ ਕਹਿੰਦੀ ਨਾ ਸੋਹਣੀ ਸੋਹਣੀ ਬਣ ਕੇ ਰਿਹਾ ਕਰ।
ਹੁਣ ਮੈਂ ਸੋਹਣੀ ਸੋਹਣੀ ਬਣ ਕੇ ਰਿਹਾ ਕਰੂੰ, ਨਾਲ ਦੀਆਂ ਚੁੰਨੀਆਂ ਲੈ ਕੇ ਵਧੀਆ ਸੂਟ ਪਾ ਕੇ ਹੀ ਰਿਹਾ ਕਰੂੰ, ਠੀਕ ਹੈ?
ਹਾਂ, ਸਹੀ ਗੱਲ।
ਤੁਸੀਂ ਖੁਸ਼ ਹੋਣੇ ਚਾਹੀਦੇ ਹੋ।
ਤੇ ਮੇਰੀ ਗੱਲ ਸੁਣ, ਮੈਂ ਤੇਰੇ ਵੀਰੇ ਨੂੰ ਭੇਜਾਂ ਨਾਲ?
ਉਹ ਨਹੀਂ ਨਹੀਂ ਦੀ, ਤੁਸੀਂ ਕਿਉਂ ਉਹਨਾਂ ਨੂੰ ਤੰਗ ਕਰਦੇ ਹੋ? ਬਸ ਮੈਨੂੰ ਐਡਰੈਸ ਦੱਸ ਦਿਓ ਕਿੱਥੇ, ਮੈਂ ਆਪ ਹੀ ਜਾ ਵੜੂੰਗੀ।
ਹਾਂ, ਪਹਿਲਾਂ ਮੈਂ ਤੈਨੂੰ ਐਡਰੈਸ ਦੱਸਾਂ, ਇੱਥੋਂ ਜਾਏਗੀ ਆਟੋ ਮੰਗਦੀ ਫਿਰੇਂਗੀ ਤਾਂ ਇਹਨੂੰ ਆਟੋ ਨਹੀਂ ਮਿਲਣਾ, ਫਿਰ ਕਹੇਂਗੀ ਦੀਦੀ ਲੇਟ ਹੋ ਗਈ, ਫਿਰ ਬੱਸ ਸਟੈਂਡ ਜਾਏਗੀ ਨਾ, ਸਾਰੀ ਦਿਹਾੜੀ ਰਾਹਾਂ 'ਚ ਹੀ ਖਰਾਬ ਕਰਨਾ। ਆਪਾਂ ਕਿਹੜਾ ਇੰਟਰਵਿਊ ਦੇਣ ਜਾਣਾ?
ਉਹ ਮਨਿੰਦਰ ਹੋ ਗਈ ਤਿਆਰ?
ਆ ਗਏ ਤੁਸੀਂ?
ਹਾਂ ਹਾਂ ਬਾਈ, ਹੋ ਗਈ ਤਿਆਰ।
ਹਾਂ, ਤੇ ਚੱਕ ਲੈ।
ਆ ਸ਼ਰਟ ਠੀਕ ਕਰੋ।
ਕੋਈ ਗੱਲ ਨਹੀਂ, ਸਾਡਾ ਤਾਂ ਠੀਕ ਆ।
ਹਾਂ ਹਾਂ, ਸਰਟੀ ਸਰਟੀਫਿਕੇਟ ਵੀ ਚੱਕ ਲਿਆ, ਰਿਜ਼ਿਊਮ ਵੀ ਚੱਕ ਲਿਆ।
ਤੇ ਚੱਕ ਲਿਆ ਤੂੰ ਆਪਦੇ ਸਰਟੀਫਿਕੇਟ, ਰਿਜ਼ਿਊਮ ਵਗੈਰਾ?
ਤੇ ਮੈਂ ਤਾਂ ਐਂ ਕਹਿੰਦੀ ਸੀ ਮੈਂ ਵਗ ਜਾਂਦੀ, ਦੀਦੀ ਕਹੀ ਜਾਂਦੇ ਤੁਸੀਂ ਜਾਣਾ ਨਾਲ।
ਉਹ ਭੈਣੇ, ਮੈਂ ਉਹਦੇ ਨਾਲ ਗੱਲ ਕਰੀ ਬੈਠਾ, ਇੱਕ ਵਾਰੀ ਨਾ ਜਾ ਕੇ ਤੇਰੀ ਸਾਰੀ ਸੈਟਿੰਗ ਕਰ ਆਉਂਗਾ ਮੈਂ। ਹੈ ਆ ਤਾਂ ਐਂਟਰ ਇੰਟਰਵਿਊ ਜੀ ਤਾਂ ਨਾ ਤੋਂ ਕੋਈ ਆ ਉੱਥੇ, ਤੈਨੂੰ ਪਤਾ ਹੀ ਹੈ, ਸਾਰੇ ਹੀ ਦੇਖਣਾ ਪੈਂਦਾ, ਹੋਰ ਵੀ ਆਏ ਹੋਣਗੇ ਨਾ। ਹੁਣ ਤੇਰੀ ਮਜਬੂਰੀ ਆ, ਕਈ ਵਾਰੀ ਅਗਲੇ ਦਾ ਸਰਦਾ ਹੁੰਦਾ। ਮੈਂ ਸਾਰੀ ਸੈਟਿੰਗ ਕਰੀ ਬੈਠਾ, ਕੇਰਾਂ ਆ ਵੀ ਨਾਂ ਦਾ ਇੰਟਰਵਿਊ ਜੀ ਦੇ ਕੇ ਤੇਰੀ ਉੱਥੇ ਕੇਰਾਂ ਸੈਟਿੰਗ ਕਰਾਇਆ ਮੈਂ, ਇਹ ਤੋਂ ਬਾਅਦ ਤੂੰ ਕੱਲੀ ਵਗ ਜਾ ਕਰੀ।
ਓਹੋ, ਨਾਲੇ ਤੇਰੀ ਟੌਰ ਜੀ ਬਣ ਜੂਗੀ। ਪਤਾ ਕਿਉਂ?
ਅੱਛਾ।
ਅਹ ਸਾਰੀਆਂ ਬੈਠੀਆਂ ਹੋਣਗੀਆਂ ਲੈਣਾਂ ਜੀਆਂ 'ਚ, ਤੇ ਜਦੋਂ ਫਿਰ ਜਾਏਗੀ ਸਿੱਧੇ ਹੀ ਲੰਘ ਜਾਏਗੀ ਐ ਲੈ ਕੇ ਠਮਕ ਠਮਕ ਕਰਦੀ ਹੈ, ਤੇ ਫਿਰ ਕਿੰਨਾ ਵਧੀਆ ਲੱਗੂ। ਮੈਂ ਕਹੂੰਗਾ ਇੰਨੇ ਤਾਂ ਜਾਣ ਪਛਾਣ ਹੋਣੀ ਹੈਗੀ।
ਪਰ ਦੀਦੀ ਆਏ ਆ ਵੀ ਮੈਂ ਤਾਂ ਐ ਚਾਹਣੀ ਆ ਵੀ ਜਿਹੜੇ ਆਏ ਹੋਣਗੇ ਵਿਚਾਰੇ, ਪਤਾ ਨਹੀਂ ਉਹਨਾਂ ਨੇ ਵੀ ਕਿੱਡੀ ਕੁ ਮਿਹਨਤ ਕੀਤੀ ਹੋਊ, ਕਿੰਨੀ ਮਜਬੂਰੀਆਂ ਲੈ ਕੇ ਆਏ ਹੋਣੇ ਆ।
ਤੂੰ ਵੀ ਤਾਂ ਮਜਬੂਰੀ ਦੀ ਮਾਰੀ ਹੋਈ ਹੈਗੀ, ਤੂੰ ਕਿਹੜਾ ਸ਼ੌਂਕ ਨੂੰ ਚੱਲੀ ਆ?
ਉਹ ਭਾਈ ਮੈਂ ਮੇਰੀ ਗੱਲ ਆ ਜਿਹੜੀ ਤੇਰੇ ਵਾਲੀ ਪੋਸਟ ਆ ਨਾ, ਇਹ ਤਾਂ ਜਮਾਂ ਵਿਹਲੀ ਪਈ ਸੀਗੀ, ਇਹ ਤਾਂ ਤਾਂ ਸੈਟਿੰਗ ਕਰਾਈ ਆ।
ਅੱਛਾ।
ਤੇ ਚੱਲ ਮੇਰੀ ਇਹ ਗੱਲ ਗੱਲ ਸੁਣ, ਪੈਸੇ ਹੈਗੇ ਆ?
ਹਾਂ ਹਾਂ ਦੀ ਹੈਗੇ ਆ ਪੈਸੇ ਤਾਂ ਮੇਰੇ ਕੋਲ।
ਤੇ ਤੇਰਾ ਵੀਰਾ ਜਾਊਗਾ ਤੇਰੇ ਨਾਲ, ਆਉਂਦੀ ਹੋਈ ਜੇ ਕਿਸੇ ਚੀਜ਼ ਦੀ ਜ਼ਰੂਰਤ ਆ ਉਹ ਲੈ ਆਈ, ਦਵਾ ਦਿਓ ਇਹਨੂੰ, ਕਿਤੇ ਮੇਰੇ ਵਾਲੀ ਕਰੀ ਜਾਮੋ ਵੀ ਨਾ ਨਾ ਬਾਜ਼ਾਰ 'ਚ ਰੁਕਣਾ ਨਹੀਂ ਹੈਗਾ ਗਾ।
ਮੈਂ ਕੀ ਚੀਜ਼ ਲੈਣੀ ਹੈ ਤੇ
ਉਹ ਭੈਣ ਆ ਮੇਰੀ, ਠੀਕ ਆ ਨਾ? ਤੂੰ ਘਰ ਵਾਲੀ ਆ, ਬਹੁਤ ਫਰਕ ਹੁੰਦਾ ਘਰ ਵਾਲੀ ਤੇ ਭੈਣ 'ਚ।
ਉਹ ਨਹੀਂ, ਮੇਰੀ ਗੱਲ ਸੁਣੋ, ਮੈਂ ਜਵਾਕ ਨਹੀਂ ਥੋੜਾ ਤੂੰ ਕੋਈ ਆਉਂਦੀ ਮੈਨੂੰ ਚੀਜ਼ ਦਵਾਉਂਗੇ ਤੁਸੀਂ।
ਓਹੋ ਨਹੀਂ, ਓਹੋ ਨਹੀਂ ਗੱਲ ਮੈਂ ਕਰਦੀ ਵੀ ਉਹ ਮਾੜਾ ਮੋਟਾ ਹੁੰਦਾ ਵੀ ਚਲ ਆਹ ਡਰੈਸ ਪਾ ਕੇ ਆਉਣੀ ਹੈ ਜਾਂ ਆਹ ਕੁਛ ਆਹ ਸਮਾਨ ਉੱਥੇ ਚਾਹੀਦਾ ਜ਼ਰੂਰੀ ਹੁੰਦਾ ਹੀ ਹੈਗਾ ਆਫਿਸ 'ਚ ਜਾਣ ਵਾਸਤੇ। ਤੇ ਮੈਂ ਤਾਂ ਕਹਿੰਨੀ ਆ ਕਿਤੇ ਮੇਰੇ ਵਾਂਗੂ ਮੈਨੂੰ ਪਤਾ ਕੀ ਕਹਿੰਦੇ ਆ, ਐਂ ਕਰ ਅੱਖਾਂ ਜੀਆਂ ਬੰਦ ਕਰ ਲਾ ਦੋ ਕੁ ਮਿੰਟ ਬਾਜ਼ਾਰ ਵਿੱਚ ਦੀ ਲੰਘਦੇ ਵੀ ਦੱਸ ਮੈਂ ਤਾਂ ਮੋਟਰਸਾਈਕਲ ਤੋਂ ਛਾਲ ਮਾਰ ਜੂ।
ਮੇਰੀ ਗੱਲ ਸੁਣ ਇੱਧਰ, ਮੇਰੀ ਗੱਲ ਸੁਣ, ਠੀਕ ਆ ਨਾ? ਆ ਲੀੜੇ ਕੱਪੜੇ ਨੂੰ ਹੋਰ ਸਮਾ ਦੇ ਦੋ ਚਾਰ ਸੂਟ ਤੇ ਉੱਥੇ ਵਧੀਆ ਬਣ ਕੇ ਜਾਈ, ਪਤਾ ਲੱਗੇ ਵੀ ਸਨੀ ਦੀ ਭੈਣ ਆ ਭਾਈ ਉੱਥੇ ਆਈ।
ਵੀਰੇ ਵੀਰੇ ਮੇ- ਮੇਰੀ ਗੱਲ ਸੁਣੋ, ਜਦੋਂ ਮੈਂ ਮੈਂ ਲੱਗ ਗਈ ਕੰਮ ਤੇ ਤਨਖਾਹ ਗਈ, ਸੱਚੀ ਮੈਂ ਆਪੇ ਆਪ ਸੂਟ ਲੈ ਕੇ ਸਵਾ ਲੂੰਗੀ। ਹੁਣ ਦੀ ਨੇ ਵਿਚਾਰੀ ਨੇ ਪਹਿਲਾਂ ਹੀ ਕਿੰਨ-
ਉਹ ਨਹੀਂ ਭਾਈ, ਉਹ ਜਿਹੜੀ ਤਨ ਤੇਰੀ ਤਨਖਾਹ ਆਊਗੀ ਨਾ, ਉਹਦੇ ਨਾਲ ਤੂੰ ਆਪਦੀ ਕੁੜੀ ਦੀ ਸੈਟਿੰਗ ਕਰਨੀ ਆ। ਜਿਹੜਾ ਤੂੰ ਕਹਿ ਦਿੰਦੀ ਆ ਸੋਥੋਂ ਮੰਗਣੇ ਪੈਂਦੇ ਆ, ਸੋਥੋਂ ਮੰਗਣੇ ਪੈਂਦੇ ਆ, ਮੈਨੂੰ ਤਾਂ ਐ ਆ ਤੂੰ ਆਪਦੇ ਪੈਰਾਂ ਤੇ ਖੜੀ ਹੋ ਜੇ। ਕੋਈ ਗੱਲ ਨਹੀਂ, ਜੇ ਸਾਲ ਭਰ ਲੱਗ ਵੀ ਜਾਊਗਾ ਨਾ ਸੈਟਿੰਗ ਕਰਨ ਨੂੰ, ਕੋਈ ਵੱਡੀ ਗੱਲ ਨਹੀਂ ਹੈਗੀ।
ਓਹੋ ਨਾਲੇ ਪਹਿਲੀ ਤਨਖਾਹ ਦੇ ਤਾਂ ਹਰਪ੍ਰੀਤ ਦੇ ਸ਼ੌਂਕ ਪੂਰੇ ਕਰਨੇ ਹੈਗੇ, ਆਪਣੇ ਤਾਂ ਹੋ ਹੀ ਜਾਣੇ ਨੇਗੇ।
ਸਹੀ ਗੱਲ। ਉਹ ਤਾਂ ਬਾਹਲੀ ਖੁਸ਼ ਹੋਈ ਫਿਰਦੀ ਆ। ਮੈਨੂੰ ਨਾ ਜਵਾਕਾਂ ਨੂੰ ਸਮਝਾਵੇ, ਜਿਵੇਂ ਸਕੂਲ ਨਹੀਂ ਤੋਰਦੀਆਂ ਹੁੰਦੀਆਂ ਮਾਮਾ ਜਵਾਕਾਂ ਨੂੰ, ਮੰਮੀ ਟੈਨਸ਼ਨ ਨਹੀਂ ਲੈਣੀ ਕਿਸੇ ਗੱਲ ਦੀ, ਐ ਪੂਰਾ ਕੌਨਫੀਡੈਂਸ ਨਾਲ ਜਾਣਾ।
ਐ ਤਾਂ ਵੱਡੀਆਂ ਦਾਦੀਆਂ ਬਣਦੀਆਂ ਮੂਹਰੇ, ਮੈਨੂੰ ਨੀ ਕਹਿਣ ਲੱਗ ਜਾਂਦੀਆਂ ਮੰਮੀ ਜਿੱਦੇ ਮੈਂ ਐ ਬੈਠੀ ਹਾਂ ਮੋਬਾਈਲ 'ਚ ਖਿਲਾਰ ਕੇ, ਸੋਹਣੀ ਜੀ ਬਣ ਕੇ ਰਿਹਾ ਕਰ ਤੂੰ, ਐ ਸੋਹਣੀ ਨੀ ਲੱਗਦੀ ਹੈਗੀ।
ਹੂੰ।
ਮੈਂ ਕਿਹਾ ਲੈ ਇਹਨਾਂ ਨੂੰ ਮਾਂ ਹੀ ਨੀ ਸੋਹਣੀ ਲੱਗਦੀ, ਕਰ ਲੋ ਗੱਲ।
ਚੱਲ ਕੋਈ ਨਾ।
ਦੀਦੀ ਮੈਂ ਇਹ ਕਹਿੰਦੀ ਸੀ, ਇਹਨਾਂ ਦਾ ਵੀ ਟਾਈਮ ਹੋ ਜਾਂਦਾ ਸਕੂਲ ਦਾ, ਮੈਂ ਇਹਨੂੰ ਪ੍ਰੀਤ ਨੂੰ ਇਹਨੂੰ ਕਹਿਤਾ ਵੀ ਤੂੰ ਤਿਆਰ ਹੋ ਜਾ, ਪਰ ਫਿਰ ਵੀ ਤੁਸੀਂ ਮਾੜਾ ਜਿਹਾ ਦੇਖ ਲਿਓ ਕਿਤਾਬਾਂ ਦੀਆਂ ਨਾ।
ਮੈਂ ਆਪੇ ਚੜਾ ਦੂੰਗੀ, ਤੂੰ ਟੈਨਸ਼ਨ ਨਾ ਲੈ।
ਉਹ ਭਾਈ ਮੇਰੀ ਗੱਲ ਸੁਣ, ਤੂੰ ਆਹ ਗੱਲਾਂ ਦੀ ਨਾ ਟੈਨਸ਼ਨ ਆਪਦੇ ਮਨ ਤੋਂ ਲਾਹ ਦੇ, ਠੀਕ ਆ ਨਾ? ਰਹੀ ਗੱਲ ਆਪਣੇ ਕੰਮ ਵਾਲੀ, ਉਹ ਆਪਾਂ ਕੋਈ ਹੋਰ ਰੱਖ ਲਾਂਗੇ, ਤੂੰ ਆਪਦੀ ਸੈਟਿੰਗ ਕਰ।
ਅਮ, ਓਹੋ ਤੁਹਾਨੂੰ ਕਿਹਨੇ ਕਿਹਾ ਵੀ ਕੰਮ ਵਾਲੀ ਹੋਰ ਰੱਖਾਂਗੇ, ਉਹ ਮਨਿੰਦਰ ਹੀ ਕਰਿਆ ਕਰੂਗੀ।
ਬਸ ਠੀਕ ਆ, ਕੋਈ ਗੱਲ ਨਹੀਂ ਨਾ, ਤੂੰ ਕਰ ਲਿਆ ਕਰੀ ਰਲ ਮਿਲ ਕੇ ਨਾ। ਇੱਕ ਗੱਲ ਦੀ ਹੁਣ ਤੈਨੂੰ ਉਹ ਦੇਣਾ, ਦੁੱਖ ਦੇਣਾ ਭਾਈ, ਅੱਗੇ ਤੂੰ ਸੱਤ ਵਜੇ ਉੱਠਦੀ ਹੁੰਨੀ ਆ, ਹੁਣ ਤੂੰ ਪੰਜ ਵਜੇ ਉੱਠ ਖੜਿਆ ਕਰ।
ਮੈਨੂੰ ਤਾਂ ਕਿਸੇ ਦੇ ਹੱਥ ਦੀ ਚਾਹ ਹੀ ਨਹੀਂ ਸਵਾਦ ਲੱਗਣੀ ਪਰ।
ਹੁਣ ਤੂੰ ਨੌਕਰੀ ਵਾਲੀ ਹੋ ਗਈ ਹਨਾ।
ਹਾਂ ਹਾਂ ਬਈ, ਮੈਂ ਕਹਿੰਦੀ ਚੱਲੀ ਆਪਾਂ ਲੇਟ ਹੋਈ ਜਾਂਦੇ ਸੀਗੇ।
ਹਾਂ ਹਾਂ ਹਾਂ
ਚੱਲ ਆ ਜਾ।
ਆ ਹੂੰ।
ਜਾਓ ਤੁਸੀਂ ਤੇ ਧਿਆਨ ਨਾਲ, ਠੀਕ ਹੈ?
ਠੀਕ ਹੈ ਠੀਕ ਹੈ
ਕੋਈ ਫਿਕਰ ਨਾ ਕਰੀ, ਬਾਬੇ ਦਾ ਨਾਂ ਲੈ ਕੇ ਮੱਥਾ ਟੇਕ ਕੇ ਜਾਇਓ ਰਾਹ 'ਚ।
ਹਾਂ ਹਾਂ ਠੀਕ ਆ, ਚੱਲ ਚੰਗਾ।
ਠੀਕ ਠੀਕ ਹੈ
ਚਲੋ ਠੀਕ ਹੈ।
ਇਹ ਗੱਲਾਂ ਦੱਸਣ ਵਾਲੀਆਂ ਨਹੀਂ ਹੁੰਦੀਆਂ, ਇਹ ਗੱਲਾਂ ਸਾਨੂੰ ਆਪ ਨੂੰ ਪਤਾ।
ਜੀ।
ਉਹ ਤੁਸੀਂ ਭੁੱਲ ਜਾਂਦੇ ਹੋ ਮੈਨੂੰ ਪਤਾ।
ਉਹ ਲੜਿਓ ਨਾ, ਲੜਿਓ ਨਾ, ਚਲੋ ਠੀਕ ਹੈ ਠੀਕ ਹੈ, ਕੋਈ ਗੱਲ ਨਹੀਂ, ਅਸੀਂ ਠੀਕ ਕੇ ਜਾਵਾਂਗੇ ਮੱਥਾ ਟੇਕ।
ਹਾਂ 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 ਲੜਦੀ ਨਹੀਂ,
ਚੱਲ ਆ ਜਾ ਮਨਿੰਦਰ।
ਠੀਕ
ਯਾਦ ਕਰਾਉਣਾ ਪੈਂਦਾ, ਦਿਮਾਗ ਘੱਟ ਹੈਗਾ।
ਠੀਕ ਹੈ ਜੀ।
ਚੱਲ ਸ਼ੁਕਰ ਆ ਪ੍ਰਮਾਤਮਾ ਦਾ, ਕਿੰਨੀ ਖੁਸ਼ ਹੈਗੀ। ਚੱਲ ਗੁਰੂ ਘਰ ਜਾਊਗੀ, ਫੇਰ ਜਾਊਗੀ ਕੰਮ ਤੇ। ਅੱਜ ਤਾਂ ਨਾ ਇਹਦਾ ਦਿਨ ਵੱਖਰਾ ਹੀ ਹੋਣਾਗਾ, ਮੈਨੂੰ ਪਤਾ ਗਾ, ਕਿਉਂਕਿ ਕਿੰਨੇ ਟਾਈਮ ਬਾਅਦ ਇਹ ਘਰੋਂ ਬਾਹਰ ਨਿਕਲੀ ਆ, ਉਹ ਵੀ ਆਪਦੇ ਲਈ ਜ਼ਿੰਦਗੀ ਜਿਉਣ ਵਾਸਤੇ। ਸ਼ੁਕਰ ਆ ਪ੍ਰਮਾਤਮਾ ਤੇਰਾ।
ਸੁੱਖ ਦਾ ਫੋਨ। ਹੈਲੋ, ਹਾਂ ਪੁੱਤ,
ਮੰਮੀ, ਮੈਨੂੰ ਨਹੀਂ ਪਤਾ, ਤੁਸੀਂ ਜਲਦੀ ਆਓ।
ਕੀ ਹੋ ਗਿਆ ਪੁੱਤ? ਤੂੰ ਰੋਈ ਕਾਹਤੋਂ ਜਾਨੀ ਹੈ?
ਮੰਮੀ, ਮੈਂ ਨਾ ਹੁਣ ਇਸ ਘਰ ਵਿੱਚ ਇੱਕ ਮਿੰਟ ਨਹੀਂ ਰਹਿ ਸਕਦੀ।
ਮੰਮੀ, ਬਸ ਮੈਨੂੰ ਨਹੀਂ ਪਤਾ, ਜੋ ਵੀ ਗੱਲ ਆ ਮੈਂ ਤੁਹਾਨੂੰ ਆ ਕੇ ਦੱਸੂਗੀ। ਤੁਸੀਂ ਛੇਤੀ ਤੋਂ ਛੇਤੀ ਨਾ ਡੈਡੀ ਨੂੰ ਲੈ ਕੇ ਮੈਨੂੰ ਲੈ ਕੇ ਜਾਓ।
ਹਾਂ ਪੁੱਤ, ਮੈਂ ਤੇਰੇ ਡੈਡੀ ਆ ਜਾਂਗੇ, ਕੋਈ ਨਾ, ਪਰ ਗੱਲ ਕੀ ਹੋਈ? ਗੱਲ ਤਾਂ ਦੱਸ ਦੇ ਪੁੱਤ।
ਮੰਮੀ, ਇਹ ਗੱਲ ਫੋਨ ਤੇ ਦੱਸਣ ਵਾਲੀ ਨਹੀਂ। ਨਾਲੇ ਮੈਂ ਤੁਹਾਨੂੰ ਕਿੰਨੇ ਦਿਨਾਂ ਤੋਂ ਫੋਨ ਕਰ ਰਹੀ ਹਾਂ ਕਿ ਮੈਨੂੰ ਆ ਕੇ ਲੈ ਜਾਓ। ਇੱਕ ਤਾਂ ਤੁਸੀਂ ਫੋਨ ਨਹੀਂ ਚੱਕਦੇ, ਜਦ ਵੀ ਫੋਨ ਚੱਕਦੇ ਹੋ ਤੁਸੀਂ ਕਹਿ ਦਿੰਦੇ ਹੋ ਬਸ ਆਉਂਗੀ ਆਉਂਗੀ। ਮੰਮੀ, ਕਦੋਂ ਆਉਂਗੇ ਤੁਸੀਂ ਛੇਤੀ? ਨਹੀਂ ਤਾਂ ਫਿਰ ਮੈਂ ਕੁਝ ਖਾ ਕੇ ਮਰ ਜਾਣਾ, ਫਿਰ ਨਾ ਕਿਹੋ ਤੁਸੀਂ ਮੈਨੂੰ।
ਨਾ ਨਾ ਪੁੱਤ, ਕਮਲੀ ਹੋਈ ਐ, ਐਵੇਂ ਤਾਂ ਕੁਛ ਕੁਛ ਨਾ ਕਰੀ ਤੂੰ। ਕੋਈ ਨਾ, ਅਸੀਂ ਆਉਂਦੇ ਹਾਂ, ਮੈਂ ਤੇਰੇ ਡੈਡੀ ਆਉਂਦੇ ਹੈਗੇ ਲੈਣ।
ਮੰਮੀ, ਮੈਨੂੰ ਨਹੀਂ ਪਤਾ, ਤੁਸੀਂ ਅੱਜ ਹੀ ਆਓ, ਜਿੰਨੀ ਜਲਦੀ ਹੋ ਸਕਦਾ ਤੁਸੀਂ ਤੇ ਡੈਡੀ ਆਓ।
ਕੋਈ ਨਾ ਪੁੱਤ, ਤੂੰ ਰੋ ਨਾ, ਅਸੀਂ ਲੈ ਜਾਂਗੇ ਤੈਨੂੰ। ਨਾਲੇ ਤੇਰੀ ਮਾਂ ਮਰੀ ਨਹੀਂ ਐ, ਜਿਉਂਦੀ ਐ, ਤੈਨੂੰ ਬਿਠਾ ਕੇ ਰੋਟੀ ਖਵਾ ਸਕਦੀ ਐ ਤੇਰੀ ਮਾਂ।
ਮੰਮੀ, ਬਸ ਮੈਨੂੰ ਨਹੀਂ ਪਤਾ, ਮੈਂ ਤੁਹਾਡਾ ਵੇਟ ਕਰ ਰਹੀ ਹਾਂ, ਤੁਸੀਂ ਛੇਤੀ ਆ ਜਾਓ ਡੈਡੀ ਨੂੰ ਲੈ ਕੇ।
ਹਾਂ ਠੀਕ ਹੈ ਪੁੱਤ, ਕੋਈ ਨਾ, ਆਉਂਦੇ ਹਾਂ ਅਸੀਂ।
ਮੈਂ ਇੱਥੇ ਨਹੀਂ ਰਹਿਣਾ ਹੁਣ ਮੰਮੀ।
ਪੁੱਤ, ਕੋਈ ਇਹੋ ਜਿਹਾ ਕੰਮ ਨਾ ਕਰੀਂ, ਠੀਕ ਹੈ? ਅਸੀਂ ਤਾਂ ਤੇਰੇ ਸਹਾਰੇ ਜੀਨੇ ਆ ਪੁੱਤ, ਕੋਈ ਗਲਤ ਕਦਮ ਨਾ ਚੱਕੀ, ਠੀਕ ਹੈ?
ਬਸ ਮੰਮੀ, ਜੇ ਤੁਸੀਂ ਚਾਹੁੰਦੇ ਹੋ ਮੈਂ ਪੂਰੀ ਜ਼ਿੰਦਗੀ ਤੁਹਾਡੇ ਨਾਲ ਰਹਾਂ ਤੇ ਮੈਨੂੰ ਛੇਤੀ ਆ ਕੇ ਲੈ ਜਾਓ, ਨਹੀਂ ਤਾਂ ਮੈਂ ਇੱਥੇ ਇੱਕ ਮਿੰਟ ਨਹੀਂ ਰਹਿ ਸਕਦੀ।
ਨਹੀਂ ਨਹੀਂ ਪੁੱਤ, ਬਸ ਆਉਣੇ ਆ, ਮੈਂ ਤੇਰੇ ਡੈਡੀ ਬਾਹਰ ਨੂੰ ਗਿਆ ਹੋਇਆ, ਉਹਨੂੰ ਬੁਲਾਉਣੀ ਆ ਤਾਂ ਅਸੀਂ ਹੁਣੇ ਹੀ ਆ ਗਏ।
ਛੇਤੀ ਆਓ ਮੰਮੀ।
ਚਲ ਠੀਕ ਹੈ ਪੁੱਤ, ਧਿਆਨ ਰੱਖੀ ਆਪਦਾ।
ਠੀਕ ਹੈ ਮੰਮੀ।
ਇਹਨਾਂ ਨੇ ਤਾਂ ਨਾ ਜਮੇ ਹੀ ਸੰਗ ਲਾ ਲਈ ਤੇ ਨਾ ਸਿਰ ਉੱਤੋਂ ਦੀ ਪਾਣੀ ਲੰਘ ਗਿਆ। ਹੁਣ ਇਹਨਾਂ ਨੂੰ ਤਾਂ ਸਿੱਧਾ ਕਰਨਾ ਹੀ ਪਊਗਾ। ਇਹਨਾਂ ਨੇ ਮੇਰੀ ਧੀ ਦਾ ਜਿਹੜਾ ਜੀਣਾ ਹਰਾਮ ਕੀਤਾ ਨਾ, ਇਹਨਾਂ ਨੂੰ ਤਾਂ ਮੈਂ ਹੀ ਲੋਟ ਕਰੂੰਗੀ। ਆ ਜਾਂਦੇ, ਪਤਾ ਨਹੀਂ ਕਿੱਧਰ ਵਗ ਗਿਆ ਹੁਣ। ਘਰੇ ਆ ਜਾਣਾ ਤੇ ਫਟਾਫਟ ਆਪਦੀ ਧੀ ਨੂੰ ਲੈ ਕੇ ਆਵਾਂ। ਨਾਲੇ ਮੈਂ ਚੁੱਪ ਕਰਕੇ ਨਹੀਂ ਬੈਠ ਸਕਦੀ। ਜੇ ਮੇਰੀ ਧੀ ਨੇ ਕੋਈ ਗਲਤ ਕਦਮ ਚੱਕ ਲਿਆ ਤਾਂ ਮਗਰੋਂ ਮੇਰੇ ਪਛਤਾਵਾ ਹੀ ਰਹਿ ਜਾਊਗਾ। ਮੈਂ ਨਹੀਂ ਚਾਹੁੰਦੀ ਵੀ ਕੋਈ ਗਲਤ ਕਦਮ ਚੱਕੇ ਸੁੱਖ।
ਬਾਬਾ ਜੀ, ਤੁਹਾਡੇ ਅੱਗੇ ਅਰਦਾਸ ਕਰਦੀ ਹਾਂ, ਮੇਰੀ ਮੰਮੀ ਨੂੰ ਨਾ ਨੌਕਰੀ ਮਿਲ ਜੇ। ਅੱਜ ਮੇਰੀ ਮੰਮੀ ਇੰਟਰਵਿਊ ਦੇਣ ਗਈ ਆ, ਬਸ ਉਹ ਕਲੀਅਰ ਹੋ ਜੇ। ਜੇ ਮੇਰੀ ਮੰਮੀ ਨੂੰ ਨੌਕਰੀ ਮਿਲ ਗਈ ਨਾ, ਨਾਲੇ ਵਧੀਆ ਜਿਹੜੇ ਲੋਕਾਂ ਦੇ ਘਰੇ ਕੰਮ ਕਰਦੇ ਆ ਨਾ ਮੰਮੀ, ਉਹਨਾਂ ਤੋਂ ਖਹਿੜਾ ਛੁੱਟ ਜੂਗਾ ਮੰਮੀ ਦਾ। ਮੈਨੂੰ ਨਾ ਜਮਾਂ ਨਹੀਂ ਚੰਗਾ ਲੱਗਦਾ ਵੀ ਲੋਕਾਂ ਦੇ ਘਰੇ ਫਿਰਦੀ ਆ ਵਿਚਾਰੀ ਕੰਮ ਕਰਦੀ, ਉਹ ਵੀ ਮੇਰੇ ਪਿੱਛੇ। ਨਾਲੇ ਜੇ ਮੇਰੀ ਮੰਮੀ ਨੂੰ ਨੌਕਰੀ ਮਿਲ ਗਈ, ਸਾਨੂੰ ਕਿੰਨਾ ਸੌਖਾ ਹੋ ਜੂਗਾ, ਅਸੀਂ ਆਪਦਾ ਘਰ ਬਣਾ ਲਾਂਗੇ, ਅਸੀਂ ਆਪਦੇ ਘਰੇ ਰਹਿਣ ਲੱਗ ਜਾਂਗੇ। ਪਰ ਫਿਰ ਵੀ ਮਾਸੀ ਸਾਡੇ ਨਾਲ ਕਦੇ ਫਰਕ ਨਹੀਂ ਕਰਦੀ। ਇ- ਇੱਕ ਫਿਰ ਬੈਠੇ ਤਾਂ ਅਸੀਂ ਦੂਸਰਿਆਂ ਦੇ ਘਰੇ ਹੀ ਆ, ਅਸੀਂ ਆਪਦੇ ਘਰੇ ਵਗ ਜਾਂਗੇ। ਫਿਰ ਇੱਕ ਮੇਰੀ ਮੰਮੀ ਨਾ ਬਾਹਲਾ ਰੋਂਦੀ ਆ ਰਾਤਾਂ ਨੂੰ ਉੱਠ ਉੱਠ ਕੇ। ਫੇਰ ਕੀ ਹੋ ਗਿਆ, ਮੇਰੀ ਮੰਮੀ ਵਿਚਾਰੀ ਦੱਸਦੀ ਨਹੀਂ, ਪਰ ਮੈਂ ਸਮਝਦੀ ਹਾਂ ਮੇਰੀ ਮੰਮੀ ਦੀ ਸਾਰੀ ਫੀਲਿੰਗ। ਮੇਰੀ ਨਾਨੀ ਨੂੰ ਬਹੁਤ ਯਾਦ ਕਰਦੀ ਆ। ਬਾਬਾ ਜੀ, ਨਾਨੀ ਸਾਡੇ ਕੋਲ ਆ ਜੀ ਛੇਤੀ ਤੋਂ ਛੇਤੀ। ਬਾਬਾ ਜੀ, ਤੁਹਾਡੇ ਤੋਂ ਮੈਂ ਕਦੇ ਕੁਛ ਨਹੀਂ ਮੰਗਿਆ, ਬਸ।
ਮੇਰਾ ਪੁੱਤ ਬਾਬੇ ਅੱਗੇ ਅਰਦਾਸ ਕਰੀ ਜਾਂਦਾ?
ਹਾਂਜੀ।
ਚੰਗੀ ਗੱਲ ਆ ਪੁੱਤ। ਕੀ ਮੰਗਦਾ ਸੀ ਬਾਬੇ ਤੋਂ?
ਮੰਮੀ ਦੀਆਂ ਖੁਸ਼ੀਆਂ। ਮ- ਮੈਂ ਇਹ ਸੋਚੀ ਜਾਂਦੀ ਸੀ, ਬਾਬੇ ਜੀ ਅੱਗੇ ਅਰਦਾਸ ਇਹੀ ਕੀਤੀ ਹੈ ਕਿ ਮੰਮੀ ਨੂੰ ਨੌਕਰੀ ਮਿਲ ਜੇ ਤੇ ਇੱਕ ਨਾਨੀ ਆ ਜੇ ਸਾਡੇ ਕੋਲ।
ਅੱਛਾ ਪੁੱਤ।
ਹਾਂਜੀ।
ਬਹੁਤ ਵਧੀਆ ਅਰਦਾਸ ਕੀਤੀ ਹੈ ਪੁੱਤ। ਬਾਬਾ ਜੀ ਨਾ ਸਾਰਿਆਂ ਦੀ ਸੁਣਦੇ ਆ। ਆਪਾਂ ਤਾਂ ਇੱਕ ਜਾਣੇ ਨੂੰ ਕੰਮ ਦੇ ਦਾਂਗੇ, ਬਾਬਾ ਜੀ ਨੇ ਸਾਰਿਆਂ ਨੂੰ ਦਿੱਤਾ ਹੋਇਆ। ਆਪਾਂ ਇੱਕ ਦੋ ਜਣਿਆਂ ਨੂੰ ਰੋਟੀ ਖਵਾ ਦਾਂਗੇ, ਬਾਬਾ ਜੀ ਸਾਰਿਆਂ ਨੂੰ ਰੋਟੀ ਦਿੰਦੇ ਨੇ, ਸਾਰਿਆਂ ਦੀਆਂ ਮਨੋਕਾਮਨਾਵਾਂ ਪੂਰੀਆਂ ਕਰਦੇ ਨੇ। ਇਹ ਨਹੀਂ ਹੈਗਾ ਗਾ ਵੀ ਜਿਵੇਂ ਆਪਾਂ ਕਹਿ ਦਈਏ ਆਪਾਂ ਗਲਤ ਅਰਦਾਸ ਕਰਾਂਗੇ ਕੋਈ ਬਾਬਾ ਜੀ ਉਹ ਵੀ ਪੂਰੀ ਕਰਨਗੇ। ਜਿਹੜੀ ਆਪਣੀ ਲੋੜ ਅਨੁਸਾਰ, ਇੱਛਾ ਦੇ ਅਨੁਸਾਰ, ਆਪਣੇ ਅਨੁਸਾਰ ਸਹੀ ਲੱਗੂਗੀ ਪਰਮਾਤਮਾ ਨੂੰ, ਪਰਮਾਤਮਾ ਉਹੀ ਇੱਛਾ ਪੂਰੀ ਕਰਦਾ ਆਪਣੀ।
ਫਿਰ ਮਾਸੀ ਜੀ, ਬਾਬਾ ਜੀ ਮੇਰੇ ਸੁਣਨਗੇ?
ਹਾਂ, ਕਿਉਂ ਨਹੀਂ ਸੁਣਨਗੇ? ਤੂੰ ਕਿਹੜਾ ਕੁਛ ਗਲਤ ਮੰਗਿਆ? ਨਾਨੀ ਕਿਹਾ ਬਾਬੇ ਨੂੰ ਵੀ ਇੱਕ ਨਾਨੀ ਆ ਜੇ ਤੇ ਇੱਕ ਮੰਮਾ ਨੂੰ ਨੌਕਰੀ ਮਿਲ ਜੇ।
ਹਾਂ, ਇੱਕ ਨੌਕਰੀ ਮਿਲ ਜੇ।
ਤੇ ਮੇਰੀ ਗੱਲ ਸੁਣ, ਅੱਜ ਤੇਰੀ ਮੰਮਾ ਨੂੰ ਜਦੋਂ ਨੌਕਰੀ ਮਿਲ ਗਈ ਤੇ ਫਿਰ ਤੂੰ ਕੀ ਬਣਾਏਂਗੀ?
ਮੈਂ ਅਮ, ਮੈਂ ਪ੍ਰਸ਼ਾਦ ਬਣਾਉਂਗੀ।
ਬਣਾਉਣਾ ਆਉਂਦਾ?
ਅਮ, ਕੋਈ ਨਾ, ਤੁਹਾਡੇ ਤੋਂ ਪੁੱਛ ਲੂੰਗੀ ਮਾਸੀ ਜੀ।
ਹਾਂ, ਇਹ ਗੱਲ ਸਹੀ ਆ, ਆਪਾਂ ਰਲ ਕੇ ਬਣਾਵਾਂਗੇ। ਜਦੋਂ ਤੇਰੀ ਮੰਮੀ ਆਊਗੀ ਨਾ, ਨਾਲੇ ਆਪਾਂ ਤੇਰੀ ਮੰਮੀ ਨੂੰ ਖਵਾਵਾਂਗੇ।
ਨਾਲੇ ਆਪਾਂ ਨਾ ਗੁਰੂ ਘਰ ਜਾਵਾਂਗੇ, ਮੱਥਾ ਟੇਕ ਕੇ ਆਵਾਂਗੇ।
ਜ਼ਰੂਰ ਪੁੱਤ ਜ਼ਰੂਰ, ਜੇ ਤੁਹਾਨੂੰ ਖੁਸ਼ੀ ਮਿਲਦੀ ਆ ਇਦੋਂ ਚੰਗਾ ਹੋਰ ਕੀ ਆ। ਨਾਲੇ ਪੁੱਤ ਹੁਣ ਤੂੰ ਵੱਡਾ ਹੁੰਦਾ ਜਾਨਾ, ਮੰਮਾ ਤਾਂ ਤੇਰੀ ਕੰਮ ਤੇ ਜਾਣ ਲੱਗ ਜੂਗੀ। ਹੁਣ ਨਾ ਮੈਂ ਤੈਨੂੰ ਕੰਮ ਸਿਖਾਇਆ ਕਰੂੰ, ਤੂੰ ਕੰਮ ਸਿੱਖਿਆ ਕਰ, ਕਿਉਂਕਿ ਜਿਹੜੀ ਧੀ ਹੁੰਦੀ ਆ ਨਾ, ਇਹਨੂੰ ਘਰ ਦਾ ਹਰ ਕੰਮ ਆਉਣਾ ਜ਼ਰੂਰੀ ਆ। ਮੈਂ ਇਹ ਨਹੀਂ ਕਹਿੰਦੀ ਵੀ ਤੇਰੇ ਤੋਂ ਮੈਂ ਕੰਮ ਕਰਾਉਣਾਗਾ, ਪਰ ਤੂੰ ਨਾ ਮੇਰੇ ਕੋਲ ਕੋਲ ਖੜੀ ਰਿਹਾ ਕਰ। ਜਦੋਂ ਮੈਂ ਕੱਪੜੇ ਧੋਣੀ ਆ, ਰੋਟੀ ਪਾਣੀ ਬਣਾਉਣੀ ਆ, ਤੈਨੂੰ ਪਤਾ ਲੱਗ ਜੂ ਕਿਵੇਂ ਬਣਦਾਗਾ, ਕਿਉਂਕਿ ਧੀਆਂ ਨੂੰ ਘਰ ਦਾ ਹਰੇਕ ਕੰਮ ਆਉਣਾ ਜ਼ਰੂਰੀ ਆ।
ਹਾਂਜੀ ਮਾਸੀ ਜੀ, ਇਹ ਗੱਲ ਤਾਂ ਤੁਸੀਂ ਜਮਾਂ ਸਹੀ ਕਹੀ ਆ। ਮੰਮੀ ਤਾਂ ਨਾ ਮੈਨੂੰ ਕੁਛ ਵੀ ਨਹੀਂ ਸਿਖਾਉਂਦੀ। ਮੈਂ ਕਿੱਦਣ ਦੀ ਕਹੀ ਜਾਂਦੀ ਹਾਂ ਵੀ ਮੰਮੀ ਮੈਨੂੰ ਵੀ ਕੰਮ ਆਉਣੇ ਚਾਹੀਦੇ, ਜ਼ਰੂਰੀ ਹੈ ਨਾ ਮਾਸੀ। ਹੁਣ ਬਸ ਤੁਸੀਂ ਹੈਗੇ ਨਾ, ਮੰਮੀ ਨੂੰ ਕਿਹੜਾ ਆਪਾਂ ਦੱਸਣੇ ਆ। ਹੁਣ ਤਾਂ ਮੰਮੀ ਨੂੰ ਬਸ ਜਿਹੜੀ ਚੀਜ਼ ਕਹਿ ਕਰੂੰ ਬਣਾ ਕੇ ਖਵਾਇਆ ਕਰੂੰਗੀ ਸਿੱਧਾ।
ਸਹੀ ਗੱਲ ਆ ਪੁੱਤ, ਮੰਮੀ ਨੂੰ ਨਹੀਂ ਆਪਾਂ ਦੱਸਦੇ। ਮਾਂ ਕਦੇ ਨਹੀਂ ਚਾਹੁੰਦੀ ਹੁੰਦੀ ਮੇਰਾ ਜਵਾਕ ਕੰਮਾਂ 'ਚ ਪਵੇ, ਜ਼ਿੰਮੇਵਾਰੀਆਂ 'ਚ ਪਵੇ, ਕਿਉਂਕਿ ਮਾਂ ਬਾਪ ਜਿੱਡਾ ਮਰਜ਼ੀ ਗਰੀਬ ਹੋਵੇ, ਉਹ ਆਪਦੇ ਧੀਆਂ ਪੁੱਤਾਂ ਨੂੰ ਹਮੇਸ਼ਾ ਰਾਜਿਆਂ ਵਾਂਗ ਪਾਲਦਾ ਗਾ। ਤੇਰੀ ਮਾਂ ਨੇ ਵੀ ਇਹੀ ਸੋਚਿਆ, ਬੇਸ਼ੱਕ ਮੈਂ ਜਿੰਨੀ ਮਰਜ਼ੀ ਔਖੀ ਹੋ ਜਾ, ਪਰ ਮੇਰੀ ਧੀ ਨੂੰ ਨਹੀਂ ਕੰਮ ਕਰਨ ਦੇਣਾ। ਪਰ ਪੁੱਤ ਜਿਹੜੀ ਇੱਕ ਕੁੜੀ ਹੁੰਦੀ ਹੈ ਨਾ, ਜਿੰਨਾ ਟਾਈਮ ਰਸੋਈ 'ਚ ਨਹੀਂ ਵੜਦੀ, ਉਹਨੂੰ ਔਰਤ ਨਹੀਂ ਕਿਹਾ ਜਾਂਦਾ। ਤੂੰ ਹਜੇ ਬੱਚਾ ਗਾ, ਤੈਨੂੰ ਇਹ ਗੱਲਾਂ ਦੀ ਸਮਝ ਨਹੀਂ ਹੈਗੀ, ਪਰ ਪੁੱਤ ਉਹ ਕੰਮ ਹੁਣ ਤੈਨੂੰ ਮੈਂ ਸਿਖਾਊਂ, ਉਹ ਜ਼ਿੰਮੇਵਾਰੀ ਮੇਰੀ ਹੈਗੀ। ਪਰ ਮੰਮੀ ਨੂੰ ਤੰਗ ਨਹੀਂ ਕਰਨਾ, ਨਾ ਹੀ ਤੂੰ ਮੰਮੀ ਨੂੰ ਇਹ ਦੱਸਣਾ ਮੈਂ ਮਾਸੀ ਤੋਂ ਕੰਮ ਸਿੱਖਦੀ ਆ।
ਠੀਕ ਹੈ
ਤੂੰ ਵੀ ਮੰਮਾ ਨੂੰ ਸਰਪ੍ਰਾਈਜ਼ ਹੀ ਦੇਣਾ ਵੀ ਹਾਂ ਮੈਂ ਸਾਰਾ ਕੰਮ ਕ- ਸਿੱਖ ਗਈ।
ਮਾਸੀ ਜੀ, ਤੁਸੀਂ ਬੇਫਿਕਰ ਰਹੋ, ਮੰਮੀ ਨੂੰ ਮੈਂ ਕੋਈ ਗੱਲ ਨਹੀਂ ਦੱਸਦੀ। ਨਾਲੇ ਮੈਂ ਤਾਂ ਨਾ ਮੰਮੀ ਨੂੰ ਇਹ ਗੱਲ ਅੱਜ ਸਵੇਰੇ ਸਮਝਾ ਕੇ ਹਟੀ ਆਂ ਵੀ ਮੰਮੀ ਮੇਰਾ ਫਿਕਰ ਨਾ ਕਰੋ, ਹੁਣ ਮੈਂ ਵੱਡੀ ਹੋ ਗਈ, ਮੈਂ ਆਪਦਾ ਧਿਆਨ ਆਪ ਰੱਖ ਸਕਦੀ ਹਾਂ।
ਸਹੀ ਗੱਲ ਆ। ਅੱਜ ਤੇਰੀ ਮੰਮੀ ਸੋਹਣੀ ਲੱਗਦੀ ਸੀਗੀ ਨਾ?
ਬਾਹਲੀ ਸੋਹਣੀ ਲੱਗਦੀ ਸੀ। ਮੈਨੂੰ ਤਾਂ ਐਂ ਆ, ਨਜ਼ਰੀ ਨਾ ਲਵਾ ਕੇ ਆ ਜੇ।
ਨਹੀਂ ਲਵਾਉਂਦੀ, ਤੂੰ ਮਿਰਚਾਂ ਵਾਰਦੀ ਜਦੋਂ ਆ ਗਈ, ਠੀਕ ਹੈ?
ਮੈਂ ਤਾਂ ਕਿਹਾ ਸੀ ਕਾਲਾ ਟਿੱਕਾ ਲਾ ਕੇ ਭੇਜੂੰਗੀ ਤੁਹਾਨੂੰ ਬਾਹਰ ਮੈਂ।
ਫੇਰ ਲਾ ਦਿੰਦੀ, ਤੈਨੂੰ ਕਿਹੜਾ ਕਿਸੇ ਨੇ ਰੋਕਿਆ ਸੀ?
ਬਸ ਮੰਮੀ ਕਾਹਲੀ ਕਰਨ ਲੱਗ ਗਈ, ਮੁੜ ਕੇ ਮੈਂ ਆਪਦਾ ਬਸ ਸਕੂਲ ਜਾ ਕੇ ਆਪਦੇ ਕਿਤਾਬਾਂ ਕਤੂਬਾਂ ਬੈਗ 'ਚ ਪਾਉਣ ਲੱਗ ਗਈ, ਭੁੱਲ ਗਈ। ਜਦੋਂ ਬਾਹਰ ਨੂੰ ਆਈ ਉਦੋਂ ਮੰਮੀ ਵਗ ਗਈ ਸੀਗੀ।
ਚੱਲ ਕੋਈ ਨਾ, ਤੇ ਮੇਰੀ ਗੱਲ ਸੁਣ, ਹੁਣ ਮੇਰੇ ਕੰਮ ਪਿਆ ਥੋੜਾ ਜਿਹਾ, ਮੈਂ ਕੰਮ ਕਰ ਲਾਂ ਤੇ ਤੂੰ ਕਰ ਲੈ ਕੀ ਕਰਨਾ, ਠੀਕ ਹੈ?
ਮੈਂ ਕਰਵਾ ਦਿੰਦੀ ਹਾਂ ਤੁਹਾਡੇ ਨਾਲ ਕੰਮ, ਇਕੱਲੇ ਕਿੱਥੋਂ ਕਰੋਗੇ? ਨਾਲੇ ਮੰਮੀ ਮੈਨੂੰ ਕਹਿ ਕੇ ਗਈ ਆ ਵੀ ਆਂਟੀ ਨੂੰ ਤੰਗ ਨਹੀਂ ਕਰਨਾ, ਵੀ ਮਾੜਾ ਮੋਟਾ ਆਂਟੀ ਦੀ ਹੈਲਪ ਕਰਨੀ ਆ।
ਨਹੀਂ ਪੁੱਤ, ਕੋਈ ਗੱਲ ਨਹੀਂ, ਜਦੋਂ ਮੈਨੂੰ ਕੰਮ ਦੀ ਲੋੜ ਹੋਈ ਮੈਂ ਤੈਨੂੰ ਆਪੇ ਸੱਦ ਲੂੰ। ਹੁਣ ਤਾਂ ਮੇਰਾ ਰਸੋਈ ਦਾ ਕੰਮ ਆਗਾ, ਨਾਲੇ ਤੇਰਾ ਮਾਸੜ ਗਿਆਗਾ ਨਾਲ, ਠੀਕ ਹੈ ਨਾ?
ਠੀਕ ਹੈ।
ਤੇ ਮੈਨੂੰ ਇਹ ਦੱਸ ਦੇ ਤੂੰ ਕੁਛ ਖਾਣਾਗਾ ਤਾਂ ਮੈਂ ਉਹਨਾਂ ਨੂੰ ਫੋਨ ਕਰ ਦੂੰ, ਰਾਹ ਚ ਆਉਂਦੇ ਹੋਏ ਲਿਆ ਦੇਣਗੇ।
ਨਹੀਂ, ਮੈਂ ਕੁਛ ਨਹੀਂ ਖਾਣਾ, ਤੁਸੀਂ ਮਾਸਟਰ ਨੂੰ ਫੋਨ ਕਰਕੇ ਤਾਂ ਪੁੱਛ ਲੈਂਦੇ ਵੀ ਕਦੋਂ ਕੁ ਆਉਣਗੇ।
ਕੋਈ ਨਾ, ਪੁੱਛੂਗੀ ਪੁੱਛੂਗੀ।
ਹਾਂ
ਹਾਂ, ਜੇ ਆਪਾਂ ਵਾਰ-ਵਾਰ ਫੋਨ ਕਰੀ ਜਾਵਾਂਗੇ ਨਾ, ਜੋ ਕਿਤੇ ਬੈਠੇ ਹੋਏ ਡਿਸਟਰਬ ਹੋਣਗੇ, ਚੰਗਾ ਨਹੀਂ ਲੱਗਦਾ ਗਾ।
ਹਾਂ, ਠੀਕ ਹੈ।
ਜਦੋਂ ਫ੍ਰੀ ਹੋਣਗੇ ਆਪੇ ਫੋਨ ਕਰਨਗੇ ਆਪਾਂ ਨੂੰ।
ਮੈਨੂੰ ਤਾਂ ਨਾ ਸਕੂਲੋਂ ਆ ਕੇ ਉਦੋਂ ਦਾ ਹੀ ਹੋਇਆ ਪਿਆ ਵੀ ਕਦੋਂ ਆਊਗੀ ਮੰਮੀ, ਕਦੋਂ ਗੁੱਡ ਨਿਊਜ਼ ਸੁਣਾਊਗੀ।
ਕੋਈ ਨਾ ਪੁੱਤ, ਹੁਣ ਨਾ ਤੁਹਾਡੀ ਜ਼ਿੰਦਗੀ 'ਚ ਖੁਸ਼ੀਆਂ ਹੀ ਖੁਸ਼ੀਆਂ ਨੇ, ਫਿਕਰ ਨਾ ਕਰ ਮੇਰਾ ਪੁੱਤ।
ਹਾਂਜੀ।
ਆ ਜਾ।
ਚਲ।
ਕੀ ਤਾਂ ਮੈਂ ਪਿੰਡ ਗਈ ਤੇ ਕੀ ਮੈਂ ਆਈ, ਆ ਜਵਾਕਾਂ ਜਿਹਾਂ ਨੇ ਨਾ ਦੋ ਦਿਨ ਨਹੀਂ ਖੜਨ ਦਿੱਤਾ ਸੱਚੀ। ਉਹ ਵਿਚਾਰਾ ਦੇਖ ਲਾ ਹਲੇ ਠੀਕ ਵੀ ਨਹੀਂ ਸੋਇਆ ਦਾ ਮਾਮਾ ਚੱਜ ਨਾਲ ਆਉਣਾ ਹੀ ਪਿਆ ਮੈਨੂੰ। ਦੇ ਫੋਨ ਤੇ ਫੋਨ, ਦੇ ਫੋਨ ਤੇ ਫੋਨ, ਵੀ ਦੱਸ ਵੀ ਘਰੋਂ ਹੀ ਨਾ ਜਾਵਾਂ ਮੈਂ, ਕੋਈ ਦੁੱਖ ਸੁੱਖ ਵੀ ਨਹੀਂ ਕਰਨ ਦਿੰਦੇ ਕਿਸੇ ਨਾਲ। ਕਿਵੇਂ ਗੱਡੀ ਜੀ ਧੋਈ ਆ ਨਾ ਲਾਡੀ, ਹੁਣ ਕਿੱਧਰ ਚੱਲਿਆ ਤੂੰ?
ਮੈਂ ਕੰਮ ਜਾਣਾਗਾ। ਆ ਗਈ ਤੂੰ, ਲੱਗ ਗਿਆ ਟਾਈਮ ਤੇਰਾ ਹੈ?
ਮੈਂ ਤਾਂ ਆਉਣਾ ਹੀ ਸੀ ਹੁਣ, ਜਦੋਂ ਦੇ ਫੋਨ ਤੇ ਫੋਨ ਕਰੀ ਗਏ, ਹੁਣ ਮੈਨੂੰ ਬੁਲਾ ਕੇ ਤੂੰ ਆਪ ਕਿੱਧਰ ਤਿਆਰੀ ਖਿੱਚ ਲਈ?
ਉਹ ਮਾਂ, ਮੈਂ ਕਿਤੇ ਨਹੀਂ ਜਾਂਦਾ, ਠੀਕ ਹੈ? ਤੇਰੀ ਵੇਟ 'ਚ ਹੀ ਸੀਗਾ ਵੀ ਤੂੰ ਆਏਂਗੀ, ਕੋਈ ਗੱਲ ਕਿਸੇ ਪਾਸੇ ਸਿਰੇ ਲਾਏਂਗੀ।
ਮੈਂ ਤਾਂ ਭਾਈ ਆਇਆ ਆਈ ਆ ਵੀ ਜੇ ਤੂੰ ਹੁਣ ਆਪ ਵਿੱਚ ਬਹਿ ਕੇ ਗੱਲ ਕਰੇਂਗਾ ਫੇਰ ਹੀ ਆ, ਹੁਣ ਜੇ ਤੂੰ ਤੁਰ ਗਿਆ ਭਲਾ ਮੈਨੂੰ ਕਾਹਤੋਂ ਸੱਦਣਾ ਸੀ, ਮੈਂ ਤਾਂ ਤੇਰੇ ਮਾਮੇ ਕੋਲ ਦੋ ਦਿਨ ਹੋਰ ਲਾ ਲੈਂਦੀ।
ਉਹ ਨਹੀਂ ਮਾਂ, ਮੇਰੀ ਗੱਲ ਸੁਣ ਲੈ, ਸਾਰੀ ਗੱਲ ਅੱਜ ਹੀ ਕਰਨੀ ਹੈ, ਠੀਕ ਹੈ? ਬਾਹਲੇ ਦਿਨ ਹੁਣ ਵਿੱਚ ਨਾ ਪਾਓ, ਉਹਦੇ ਘਰ ਦੇ ਆਈ ਜਾਂਦੇ ਆ, ਅੱਜ ਬੈਠ ਕੇ ਸਾਰੀ ਗੱਲ ਕਰ ਲਓ। ਕੋਈ ਗੱਲ ਨਹੀਂ, ਮੈਂ ਤਾਂ ਬਿੰਦ ਲੇਟ ਵਗ ਜੂੰਗਾ।
ਚੱਲ ਠੀਕ ਆ ਭਾਈ, ਲੇਟ ਹੀ ਵਗ ਜੀ, ਕਿਉਂਕਿ ਤੇਰੇ ਬੈਠੇ ਤੋਂ ਹੀ ਗੱਲ ਕਰਾਂਗੇ, ਨਹੀਂ ਅਗਲਾ ਕਹਿੰਦਾ ਸੱਸ ਸਹੁਰਾ ਨਹੀਂ ਵਸਾਉਂਦਾ ਸਾਡੀ ਕੁੜੀ ਨੂੰ।
ਹਾਂ, ਕੋਈ ਗੱਲ ਨਹੀਂ, ਸਾਰੀ ਗੱਲ ਵਿੱਚ ਬੈਠ ਕੇ ਕਰਾਂਗੇ। ਨਾਲੇ ਮੇਰੀ ਗੱਲ ਸੁਣ ਲਾ ਮਾਂ, ਠੀਕ ਹੈ?
ਹਾਂ
ਪਲੜਾ ਮੇਰੇ ਵੱਲ ਨਹੀਂ ਰੱਖੀ, ਠੀਕ ਹੈ?
ਵੇ ਮੈਂ ਤਾਂ ਪੁੱਤ ਤੇਰੇ ਬਣੀ ਪਲੜਾ ਰੱਖੂੰ, ਜੇ ਤੇਰੇ ਬਣੀ ਪਲੜਾ ਰੱਖਦੀ ਆ ਤਾਂ ਹੀ ਭੱਜੀ ਆਈ, ਨਹੀਂ ਤੇਰਾ ਮਾਮਾ ਤਾਂ ਵਿਚਾਰਾ ਵਿਸਰ ਵਿਸਰ ਕਰਦਾ ਸੀ, ਕਹਿੰਦਾ ਭਾਈ ਦੋ ਦਿਨ ਹੋਰ ਰਹਿ।
ਹਾਂ,
ਹਾਰ ਕੇ ਮੈਂ ਆਖਿਆ ਭਾਈ ਮੈਂ ਲਾਡੀ ਦਾ ਫੋਨ ਆ ਗਿਆ, ਹੁਣ ਨਹੀਂ ਮੈਂ ਅਟਕਦੀ।
ਦੱਸਣੀ ਸੀ ਸਾਰੀ ਕਰਤੂਤ ਮਾਮੇ ਨੂੰ।
ਕੀ ਦੱਸਦੀ ਸਾਰੀ ਕਰਤੂਤ, ਹੁਣ ਮੈਂ ਥੋੜਾ ਜਿਹਾ ਤਾਂ ਦੱਸਦਾ ਸੀ, ਮੈਂ ਕਿਹਾ ਬਾਈ ਮੇਰੀ ਆ ਮਜਬੂਰੀ ਆ, ਮੈਂ ਤਾਂ ਮਹਾਂ ਫਸੀ ਪਈ ਆ।
ਹਾਂ
ਫਿਰ ਕਹਿੰਦਾ ਭਾਈ ਚੱਲ ਜਾਇਆ, ਮੈਂ ਫੇਰ ਮਾਰ ਜੂ ਭਾਈ ਵਿੱਚ ਦੀ ਗੇੜਾ।
ਹਾਂ, ਐਂ ਕਰ ਲਈ, ਲੈ ਮੈਨੂੰ ਫੜਾ ਦੇ ਬੈਗ ਜਾਂ ਤਾਂ।
ਚੱਲ ਕੋਈ ਨਹੀਂ, ਇਹ 'ਚ ਕਿਹੜਾ ਭਾਰ ਹੈ।
ਹਾਂ, ਆਉਣਗੇ ਇਹਦੇ ਮਾਪਿਓ, ਚੰਗੀ ਤਰ੍ਹਾਂ ਗੱਲ ਕਰਕੇ, ਠੀਕ ਹੈ? ਤੇ ਉਹਨੂੰ ਕਹਿ ਦੇ ਵੀ ਅਸੀਂ ਰੱਖਣੀ ਨਹੀਂ, ਅੱਜੇ ਤਲਾਕ ਦੀ ਗੱਲ ਕਰਨੀ ਆ, ਭਾਵੇਂ ਅੱਜ ਲੈ ਕੇ ਜਾਂਦੇ ਆ ਲੈ ਜਾਣਾ ਬਸ ਨਾਲ, ਆਪਾਂ ਨੂੰ ਕੋਈ ਡਰ ਡੁੱਕਰ ਨਹੀਂ ਹੈਗਾ।
ਬੇ ਤੱ ਬੇ ਤੱਤਾ ਨਹੀਂ ਲੱਕੀ ਦਾ ਹੁੰਦਾ, ਤੱਤਾ ਨਹੀਂ ਲੱਕੀ ਦਾ ਆ।
ਬਾਪੂ ਨਾਲ ਮੇਰੀ ਗੱਲ ਹੋ ਗਈ। ਹਾਂ,
ਪਹਿਲਾਂ ਤੇਰੇ ਪਿਓ ਨੇ ਤੇ ਮੈਂ ਤੱਤਾ ਲੱਕਿਆ ਤਾਂ ਹੀ ਹਜੇ ਤੱਕ ਜੀਭ ਮੱਚੀ ਜਾਂਦੀ ਆ।
ਸਮਾਈ ਨਾਲ ਗੱਲ ਕਰਾਂਗੇ, ਟਕਿਆਈ ਨਾਲ। ਇੱਕ ਦਿਨ ਚ ਪਹਿਲਾਂ ਤਲਾਕ ਹੁੰਦੇ ਹੁੰਦੇ, ਉਹੀ ਜਵਾਕਾਂ ਵਾਲੀਆਂ ਗੱਲਾਂ ਤੇਰੀਆਂ।
ਮਾਂ ਫਿਰ ਕਿਸੇ ਪਾਸੇ ਜਾਣ ਵੀ ਦਵੇ ਨਾ ਮੈਨੂੰ, ਮੈਨੂੰ ਕਿਸੇ ਪਾਸੇ ਨਹੀਂ ਜਾਣ ਦਿੰਦੀ। ਹੁਣ ਮੈਂ ਗੱਡੀ ਧੋਈ ਜਾਂਦਾ ਸੀਗਾ, ਚਾਰ ਗੇੜੇ ਮਾਰ ਗਈ ਵੀ ਜਾਂਦਾ ਕਿਸੇ ਪਾਸੇ।
ਕੋਈ ਨਹੀਂ, ਅਗਲਿਆਂ ਨੂੰ ਆ ਜਾਣ ਦੇ, ਪਹਿਲਾਂ ਅਗਲਿਆਂ ਦਾ ਮੂੰਹ ਸੁੰਘਾਂਗੇ ਵੀ ਅਗਲੇ ਕੀ ਕਹਿੰਦੇ ਨੇ। ਪਹਿਲੇ ਤਾਂ ਨਹੀਂ ਆਪਾਂ ਆਪ ਹੀ ਗੱਲਾਂ ਕਰੀ ਜਾਣੀਆਂ, ਦੇਖਦੇ ਆ ਕੀ ਕਹਿੰਦੇ ਆ, ਕੀ ਬੋਲਦੇ ਆ, ਉਹੋ ਜਿਹਾ ਜਵਾਬ ਦੇ ਦਾਂਗੇ ਅਗਲਿਆਂ ਨੂੰ।
ਪਹਿਲਾਂ ਤੂੰ ਮਾੜੀ ਜਿਹੀ ਗੱਲ ਤਾਂ ਕਰ ਅੰਦਰ ਜਾ ਕੇ ਉਹਦੇ ਨਾਲ। ਹੈ ਹਾਂ,
ਕੋਈ ਨਹੀਂ, ਕਰਦੀ ਆ ਮੈਂ ਗੱਲ, ਆ ਜਾ।
ਬਾਲੀ ਚਾਂਬਲੀ ਐ।
ਚੱਲ ਕੋਈ ਨਹੀਂ, ਹੁਣ ਤੂੰ ਐਵੇਂ ਨਾ ਬੁੜਬੁੜ ਕਰੀ ਜਾ।
ਹਾਂ, ਸੁਣਦਾ ਨਹੀਂ ਤੈਨੂੰ?
ਮੈਨੂੰ ਲੱਗਦਾ ਨਾ ਮੰਮੀ ਨੇ ਆਉਣ ਸਾਰ ਹੀ ਭਰਤਾ। ਕੋਈ ਗੱਲ ਨਹੀਂ, ਮੈਂ ਵੀ ਦੇਖਦੀ ਹਾਂ ਅੱਜ।
ਆ ਜਾਣ ਦੇ ਮਾਂ, ਕੰਨ ਖਿੱਚਦਾ ਇਹਦੇ ਮਾੜਾ ਜਿਹਾ, ਇਹਨੂੰ ਪਤਾ ਤਾਂ ਲੱਗੇ।
ਆ ਗਈ ਭਾਈ, ਕਰ ਲਾ ਗੱਲ।
ਨਾ ਕੀ ਗੱਲ ਮਾਂ, ਕਿੰਨੇ ਦਿਨਾਂ ਤੋਂ ਘਰੇ ਆਈ ਐ, ਤੇਰਾ ਕੋਈ ਮਾੜਾ ਮੋਟਾ ਫਰਜ਼ ਬਣਦਾ ਵੀ ਸਿੱਧੇ ਮੱਥੇ ਬੋਲੇ ਕਿ ਨਾ ਬੋਲੇ?
ਮੈਂ ਨਾ ਬਹੁਤ ਫਰਜ਼ ਨਿਭਾ ਲਏ ਤੇ ਹੁਣ ਤੱਕ ਫਰਜ਼ ਹੀ ਨਿਭਾਉਂਦੀ ਨਿਭਾਉਂਦੀ ਇੱਥੋਂ ਤੱਕ ਆ ਗਈ, ਤੇ ਹੁਣ ਨਾ ਮੈਥੋਂ ਨਹੀਂ ਹੁਣ ਫਰਜ਼ ਨਿਭਾਏ ਜਾਂਦੇ। ਤੇ ਨਾਲੇ ਕਿੰਨੇ ਕੁ ਪਿਆਰ ਨਾਲ ਗੱਲ ਕਰਾਂ ਤੁਹਾਡੇ ਨਾਲ, ਤੁ- ਤੁਸੀਂ ਕਿੰਨੇ ਕੁ ਪਿਆਰ ਨਾਲ ਗੱਲ ਕਰਦੇ ਹੋ ਮੇਰੇ ਨਾਲ?
ਨਾ ਤੇਰੇ ਕੀ ਡਾਂਗ ਮਾਰੀ ਮਾਂ ਨੇ ਆ ਕੇ, ਪਾਣੀ ਪਿਆ ਕੇ ਤੂੰ ਉਧਰ ਭੱਜ ਗਈ, ਕੀ ਗੱਲ ਐ ਬੋਲੀ ਤੂੰ ਮਾਂ ਨੂੰ?
ਲਾਡੀ, ਮੇਰੇ ਨਾਲ ਨਾ ਫਾਲਤੂ ਗੱਲ ਕਰਨ ਦੀ ਲੋੜ ਨਹੀਂ। ਥੋੜੇ ਕੁ ਟਾਈਮ ਤੱਕ ਨਾ ਮੰਮੀ ਡੈਡੀ ਆ ਰਹੇ ਆ, ਜਿਹੜੀ ਗੱਲ ਕਰਨੀ ਆ ਉਹਨਾਂ ਨਾਲ ਕਰਿਓ।
ਤੇ ਫਿਰ ਤੇਰੇ ਮਾਂ ਪਿਓ ਕੀ ਸਾਡਾ ਕਰ ਦੇਣਗੇ? ਹੈ ਦੇਖ ਲੈ ਮਾਂ ਡਰਾਵੇ ਦਿੰਦੀ।
ਵੀ ਮੈਂ ਤਾਂ ਆਪ ਕਹੀ ਜਾਂਦੀ ਆ, ਮੈਨੂੰ ਤਾਂ ਆਉਂਦੀ ਨੂੰ ਦਸ ਗੱਲਾਂ ਸੁਣਾਤੀਆਂ। ਮੰਨ ਭਾਈ ਨਾ ਮੰਨ, ਆ ਮੈਂ ਦੋ ਦਿਨ ਬਾਗੀ ਘਰੋਂ, ਇਹਨੇ ਤਾਂ ਫੋਨ ਆਪਦੀ ਮਾਂ ਨੂੰ ਲਾਈ ਰੱਖਿਆ ਹੋਣਾ, ਚੱਕਤੀ ਇਹਦੀ ਮਾਂ ਨੇ। ਆ ਪਤਾ ਨਹੀਂ ਲੱਗਦਾ ਇਹਦੀਆਂ ਗੱਲਾਂ ਤੋਂ, ਗੱਲਾਂ ਤੋਂ ਹੀ ਲਾ ਲਾ ਹਿਸਾਬ ਤੂੰ, ਇਹਦੀ ਮਾਂ ਦੀ ਚੱਕ ਆ ਸਾਰੀ।
ਹਾਂ, ਤੇਰੀ ਮਾਂ ਕਹਿੰਦੀ ਸੀ ਸਾਡੀ ਕੁੜੀ ਦਾ ਮੂੰਹ 'ਚ ਬੋਲ ਨਹੀਂ ਹੈਗਾ, ਕੁਛ ਨਹੀਂ ਕਹਿੰਦੀ, ਤੇ ਅੱਜ ਦੇਖ ਲੈ ਕਿਵੇਂ ਬੋਲਦੀ ਆ। ਹੁਣ ਬਸ ਗੱਲ ਸਾਫ਼ ਹੋ ਗਈ ਮਾਂ। ਪਹਿਲਾਂ ਤਾਂ ਮਾੜਾ ਮੋਟਾ ਸੋਚ ਵੀ ਲੈਂਦਾ ਇਹਨੂੰ ਰੱਖਣ ਬਾਰੇ, ਹੁਣ ਤਾਂ ਜਮਾ ਨਹੀਂ ਰੱਖਣਾ, ਠੀਕ ਹੈ? ਜਦੋਂ ਆਉਂਦੇ ਆ ਨਾਲ ਦੀ ਨਾਲ ਤਲਾਕ ਦੀ ਗੱਲ ਕਰ ਲਾ, ਠੀਕ ਹੈ? ਤੇ ਬਾਪੂ ਨੂੰ ਸੱਦ ਲਾ ਉਰੇ, ਮੈਨੂੰ ਨਹੀਂ ਪਤਾ, ਮੈਂ ਤੈਨੂੰ ਦੱਸਤਾ ਗੱਲ, ਮੈਂ ਰੱਖਣੀ ਨਹੀਂ ਗੀ ਇਹ।
ਇਹਦੀ ਮਾਂ ਪਿਓ ਨੂੰ ਆ ਜਾਣ ਦੇ, ਕਹਿੰਦੀ ਆ ਨਾ ਮੇਰੇ ਪੇਕੇ ਆਉਂਦੇ ਨੇ, ਇਹਦੇ ਪੇਕਿਆਂ ਸਾਹਮਣੇ ਸਾਰੀ ਗੱਲ ਦੱਸਾਂਗੇ ਵੀ ਭਾਈ ਐਂ ਚਬਰ ਚਬਰ ਬੋਲਦੀ ਆ ਸਾਡੇ ਮੂਹਰੇ, ਅਸੀਂ ਨਹੀਂ ਬੋਲਣ ਦਿੰਦੇ ਹੈਗੇ।
ਹਾਂ ਹਾਂ ਹਾਂ, ਮੈਂ ਕਿਹਾ ਆਪਦੇ ਮਾਂ ਪਿਓ ਨੂੰ ਬੁਲਾਉਂਗਾ।
ਹਾਂ
ਉਹ ਦੇਖ ਲੈ, ਲੈ ਉਹ ਕਰ ਲਿਆ ਗੇਟ ਬੰਦ, ਜਾ ਕੇ ਬਹਿ ਗਈ। ਐਂ ਤਾਂ ਹੈ ਨਹੀਂ ਵੀ ਮਾਂ ਬਾਹਰੋਂ ਆਈ ਹੈ ਚਾਹ ਪਿਆ ਦੇ, ਚਾਹ ਤੇਰੀ ਮਾਂ ਪਿਆਊਗੀ।
ਬੇ ਚੱਲ ਨਾ ਉੱਚੀ ਬੋਲ, ਕੋਈ ਨਹੀਂ ਪੈ ਜਾਣ ਦੇ, ਆ ਹੀ ਜਾਣ ਦੇ ਇਹਦੇ ਮਾਂ ਪਿਓ ਨੂੰ, ਅੱਜ ਗੱਲ ਕਰ ਹੀ ਲੈਨੇ ਆਂਗੇ। ਇਹ ਤਾਂ ਹੁਣ ਉਂਗਲਾਂ ਲੱਗੀਆਂ ਹੋਈਆਂ ਭਾਈ, ਬਾਰ ਬੰਦ ਕਰਕੇ ਤਾਂ ਪਊਗੀ ਹੋਈ ਹੁਣ। ਇਹਦੀ ਮਾਂ ਪਤਾ ਕਿੱਡੀ ਗੰਦੀ ਜਨਾਨੀ ਆ।
ਮਾਂ ਮੇਰੀ ਗੱਲ ਸੁਣ ਲੈ, ਠੀਕ ਹੈ? ਸਾਰਾ ਕੁਝ ਹੁਣ ਮੈਂ ਆਪਣਾ ਤਾਂ ਖਤਮ ਹੋ ਗਿਆ, ਮੈਨੂੰ ਆਇਆ ਵੀ ਆਪਣਾ ਲੋਕਾਂ ਦੇ ਵਿੱਚ ਮਜ਼ਾਕ ਬਣੇ, ਠੀਕ ਹੈ? ਆਪਣੀ ਇੰਨੀ ਬਣਦੀ ਆ ਪਿੰਡ ਦੇ ਵਿੱਚ, ਜੇ ਕਿਸੇ ਨੂੰ ਪਤਾ ਲੱਗ ਗਿਆ ਨਾ ਵੀ ਇਹ ਤੇਰੇ ਮੂਹਰੇ ਐਂ ਬੋਲਦੀ ਆ, ਤਾਂ ਬਾਪੂ ਦੀ ਭੋਰਾ ਨਹੀਂ ਰਹਿਣੀ।
ਵੇ ਮਜ਼ਾਕ ਤਾਂ ਹੁਣ ਵੀ ਬਣ ਜੂ, ਜੇ ਪੇਕੇ ਤੁਰ ਗਈ, ਆਪਦੇ ਮਾਂ ਪਿਓ ਸੱਦ ਰੱਖੇ ਨੇ, ਫੇਰ ਵੀ ਮਜ਼ਾਕ ਬਣੂ।
ਹਾਂ,
ਕੀ ਤੋਂ ਕੀ ਤੋਂ ਗੱਲ ਲੁਕੋ ਕੇ ਰੱਖਾਂਗੇ।
ਬਸ ਫਿਰ ਕੋਈ ਗੱਲ ਨਹੀਂ, ਫਿਰ ਹੁਣ ਜੇ ਰੌਲਾ ਪੈਂਦਾ ਤਾਂ ਪੈ ਜਾਂਦੇ, ਜੇ ਇਹਨੇ ਠਾਣ ਲਈ ਤਾਂ ਠਾਣ ਮੈਂ ਵੀ ਲਈ, ਰੱਖਣੀ ਮੈਂ ਵੀ ਨਹੀਂ ਇਹ। ਚਾਹ ਲਿਆਉਣਾ ਬਣਾ ਕੇ ਤੇਰੇ ਵਾਸਤੇ।
ਤਾਂ ਜੈ ਵੱਡੇ ਦਾ ਮੈਂ ਤਾਂ ਸੱਚੀ ਫਸ ਗਈ। ਮੇਰੇ ਤਾਂ ਨਾ ਸੱਚੀ ਪੁੱਤ ਦੀ ਵੀ ਜ਼ਿੰਦਗੀ ਖਰਾਬ ਕਰਤੀ ਇਹਨੇ, ਇਹੋ ਜਿਹੀ ਦੁਸ਼ਟੀ ਹੋਈ ਆਈ ਆ। ਅੱਜ ਨਵਾਂ ਹੀ ਇਹਨੇ ਸੱਪ ਕੱਢਤਾ, ਊਈਂ ਨਹੀਂ ਕਦੇ ਮੇਰੇ ਮੂਹਰੇ ਤਾਂ ਬੋਲੀ, ਕਿਵੇਂ ਚਾਵਰ ਚਾਵਰ ਬੋਲੀ ਤੇ ਕਿਵੇਂ ਜਾ ਕੇ ਕੀਤਾ ਬਾਰ ਬੰਦ। ਲੈ ਵੀ ਦੱਸ, ਇਹ ਨਾ ਮੇਰੇ ਮਗਰੋਂ ਮਗਰੋਂ ਚਾਂਬਲ ਗਈ। ਇਹਦੀ ਮਾਂ ਦੀਆਂ ਉਂਗਲਾਂ ਨੇ ਸਾਰੀਆਂ, ਇਹ ਇਹ ਨਹੀਂ ਬੋਲਦੀ, ਇਹਦੀ ਮਾਂ ਬੋਲਦੀ ਹੈ ਇਹਦੇ ਵਿੱਚ। ਕੋਈ ਨਹੀਂ, ਆ ਜਾਣ ਦੇ ਇਹਦੀ ਮਾਂ ਨੂੰ, ਕਰਦੀ ਆ ਗੱਲ ਉਹਦੇ ਨਾਲ।